ਪਰ ਉਹਨਾਂ ਨੂੰ ਠੀਕ ਕਰਨ ਲਈ ਉਹ ਕੋਈ ਐਕਟ ਕਰਦਾ ਹੈ, ਜਿਹਨੂੰ ਆਪਾਂ ਕਹਿੰਦੇ ਨੇ ਵੀ ਕੋਈ ਐਸਾ ਕੰਮ ਕਰਦਾ ਹੈ, ਜਿਹਨੂੰ ਆਪਾਂ ਕੰਪਲਸ਼ਨ ਕਹਿੰਦੇ ਹਾਂ। ਬਹੁਤ ਸਾਰੀ ਦਵਾਈਆਂ ਐਸੀਆਂ ਹੁੰਦੀਆਂ, ਲੋਕਾਂ ਦੇ ਦਿਮਾਗ 'ਚ ਇੱਕ ਸਾਈਕੈਟਰੀ ਨੂੰ ਲੈ ਕੇ ਮਿੱਥ ਹੈ ਜੀ, ਮਨੋਵਿਗਿਆਨਿਕ ਡਾਕਟਰਾਂ ਨੂੰ ਲੈ ਕੇ ਮਿੱਥ ਹੈ ਜੀ ਵੀ ਇਹ ਨਸ਼ੇ ਦੀ ਦਵਾਈਆਂ ਤੇ ਲਗਾ ਦਿੰਦੇ ਨੇ। ਇਹ ਨਾਰਮਲ ਪਾਪੂਲੇਸ਼ਨ ਚੀਜ਼ ਨਹੀਂ ਕਰਦੀ, ਤੁਸੀਂ ਕਰਦੇ ਹੋ, ਕਿਉਂਕਿ ਇੱਕ ਨਾਰਮਲ ਤੇ ਐਬਨੋਰਮਲ ਦੇ ਵਿੱਚ ਇੱਕ ਬਿਲਕੁਲ ਹਲਕਾ ਜਿਹਾ ਡਿਫਰੈਂਸ ਹੈ। ਅੱਛਾ, ਬੱਚਿਆਂ ਦੇ ਵਿੱਚ ਜਿਹੜੀ ਆਉਂਦੀ ਹੈ, ਤੁਸੀਂ ਦੇਖੋ ਵੀ ਬਾਰ-ਬਾਰ ਉਹ ਸਕੂਲ ਬਸਤਾ ਹੀ ਖੋਲੀ ਜਾਂਦਾ ਜੀ, ਬਾਰ-ਬਾਰ ਕਾਪੀਆਂ ਚੈੱਕ ਕਰੀ ਜਾਂਦਾ।
ਤੇ ਬੱਚਿਆਂ 'ਚ ਵੀ ਬਹੁਤ ਕਾਮਨ ਹੈ।
ਕਾਮਨ ਹੈ, ਪਰ ਡਿਟੈਕਟ ਨਹੀਂ ਕਰਦੇ ਜੀ ਲੋਕ। ਪੇਸ਼ੈਂਟ ਤਾਂ ਪਹਿਲਾਂ ਹੀ ਦਿੱਕਤ ਹੈ। ਅਸੀਂ ਉਹਨੂੰ ਪੇਸ਼ੈਂਟ ਨੇ ਕਹਿੰਦੇ ਵੀ ਤੂੰ ਆਪਣੇ ਹਿਸਾਬ ਨਾਲ ਕਰ ਰਿਹਾ ਨਾ, ਇੱਕ ਵਾਰੀ ਦਵਾਈ ਲੈ ਕੇ ਦੇਖ। ਰਿਸਪੌਂਸ ਤਾਂ ਨਹੀਂ ਹੈ ਨਾ ਜੀ ਪੇਸ਼ੈਂਟ। ਦੇਖੋ, ਜਦੋਂ ਐਕਿਊਟ ਐਂਗਜ਼ਾਇਟੀ ਹੈ ਨਾ ਜੀ, ਇੱਕ ਪੇਸ਼ੈਂਟ ਬਹੁਤ ਐਂਗਜ਼ਾਇਟੀ ਦੇ ਵਿੱਚ ਹੈ, ਤੁਸੀਂ ਪਹਿਲਾਂ ਉਹਨੂੰ ਐਂਗਜ਼ਾਇਟੀ ਰਿਲੀਵ ਕਰੋਗੇ।
ਨਮਸਕਾਰ, ਸਾਡੇ ਪ੍ਰੋਗਰਾਮ ਹੈਲਥ ਸੈਕਟਰ 'ਚ ਸਭ ਦਾ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ OCD ਯਾਨੀ ਕਿ ਵਹਿਮ ਦੀ ਬਿਮਾਰੀ ਦੀ, ਜਿਹੜੀ ਕਿ ਦਿਨੋਂ ਦਿਨ ਵੱਧਦੀ ਹੀ ਜਾ ਰਹੀ ਹੈ। ਕੀ ਕਾਰਨ ਹੈ ਇਸ ਦੇ ਪਿੱਛੇ ਔਰ ਕੀ ਇਲਾਜ ਹੈ, ਕਿਵੇਂ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ, ਇਸ ਬਾਰੇ ਅੱਜ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਨੇ ਅਰੋੜਾ ਨਿਊਰੋ ਸੈਂਟਰ ਤੋਂ ਡਾਕਟਰ ਰੂਪੇਸ਼ ਚੌਧਰੀ, ਜੋ ਕਿ ਸਾਈਕੈਟ੍ਰਿਕ ਡਾਕਟਰ ਨੇ। ਡਾਕਟਰ ਸਾਹਿਬ, ਸਵਾਗਤ ਤੁਹਾਡਾ ਬਹੁਤ ਬਹੁਤ।
Thank you.
Doctor ਸਾਹਿਬ, ਜਿੱਦਾਂ ਕਿ ਮੈਂ ਪਹਿਲੇ ਵੀ ਦਰਸ਼ਕਾਂ ਨੂੰ ਦੱਸਿਆ ਕਿ OCD ਇੱਕ ਵਹਿਮ ਦੀ ਬਿਮਾਰੀ, ਜਿਹੜੀ ਕਿ ਦਿਨੋਂ ਦਿਨ ਇਹਦੇ ਪੇਸ਼ੈਂਟ ਦੀ ਤਾਦਾਦ ਵੱਧਦੀ ਜਾ ਰਹੀ ਹੈ। ਸਭ ਤੋਂ ਪਹਿਲੇ ਤਾਂ ਇਹ ਬਿਮਾਰੀ ਹੈ ਕੀ ਹੈ?
ਮੈਡਮ, ਆਪਾਂ ਜਿਸ ਨੂੰ OCD ਯਾਨੀ ਵਹਿਮ ਦੀ ਬਿਮਾਰੀ, ਲੋਕਾਂ ਨੂੰ ਲੱਗਦਾ ਹੈ ਵੀ ਜਿਹੜੀ ਇਹ ਵਹਿਮ ਦੀ ਬਿਮਾਰੀ ਹੁੰਦੀ ਨਹੀਂ, ਇੱਕ ਆਦਤ ਹੈ। ਲੋਕਾਂ ਨੂੰ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੁੰਦੇ ਵੀ ਇਹ ਇੱਕ ਬਿਮਾਰੀ ਹੈ। ਜਿਸ ਤਰ੍ਹਾਂ ਕਿ ਵਹਿਮ ਡਿਫਰੈਂਟ ਤਰ੍ਹਾਂ ਦੇ ਹੁੰਦੇ ਨੇ। ਵਹਿਮ ਜਿਸ ਤਰ੍ਹਾਂ ਹੱਥ ਧੋਣਾ, ਕੁੰਡੇ ਜਿੰਦੇ ਬਾਰ-ਬਾਰ ਚੈੱਕ ਕਰਨਾ, ਬਾਰ-ਬਾਰ ਜੇਬ 'ਚ ਪਰਸ ਦੇਖੀ ਜਾਣਾ। ਅਗਰ ਹੱਥ ਧੋਣ ਗਿਆ ਬੰਦਾ, ਗਿਣਤੀ ਕਰਕੇ ਹੱਥ ਧੋਣ ਲੱਗ ਜਾਂਦਾ ਜੀ। ਚੀਜ਼ਾਂ ਨੂੰ ਚੈੱਕ ਕਰੀ ਜਾਂਦਾ ਬਾਰ-ਬਾਰ, ਚਾਦਰਾਂ ਬਾਰ-ਬਾਰ ਬਦਲੀ ਜਾਣਾ, ਬਰਤਨ ਬਾਰ-ਬਾਰ ਟਕਾਈ ਜਾਣੇ, ਅਲਮਾਰੀਆਂ ਦੇ ਵਿੱਚ ਕੱਪੜੇ ਬਾਰ-ਬਾਰ ਤੈਅ ਲਗਾ ਕੇ ਰੱਖੀ ਜਾਣਾ ਜੀ। ਜੇ ਕੋਈ ਚੀਜ਼ ਤੁਹਾਨੂੰ ਹੱਥ ਲੱਗ ਗਿਆ, ਬਾਰ-ਬਾਰ ਨਹਾਉਣਾ ਜੀ। ਕਿਚਨ 'ਚ ਬਾਹਰਲੇ ਬੰਦੇ ਨੂੰ ਆਪਾਂ ਅੰਦਰ ਨਹੀਂ ਆਉਣ ਦੇਣਾ। ਲੋਕਾਂ ਨੂੰ ਇਹ ਲੱਗਦਾ ਵੀ ਇਹ ਗੰਦਗੀ ਹੈ, ਵੀ ਜੇ ਮੈਂ ਤੁਰੀ ਜਾ ਰਹੀ ਹਾਂ, ਨਹਾ ਕੇ ਨਿਕਲੀ ਹਾਂ, ਅਗਰ ਕੁਛ ਆਪਾਂ ਮੰਦਰ, ਗੁਰਦੁਆਰਾ, ਕਿਸੇ ਧਾਰਮਿਕ ਸਥਾਨਾਂ ਤੇ ਦੇਖਿਆ, ਲੋਕੀ 11 ਵਾਰੀ ਹੱਥ ਧੋਂਦੇ ਨੇ। ਉਹਨਾਂ ਨੂੰ ਅਗਰ ਪੁੱਛਿਆ ਜਾਵੇ ਵੀ ਕਿਉਂ ਕੀਤਾ ਜਾਂਦਾ, ਤਾਂ ਉਹ ਕਹਿੰਦੇ ਜੀ ਸਾਡੇ ਇਦਾਂ ਹੀ ਕਰਦੇ ਆ ਰਹੇ ਨੇ। ਉਹ ਰਿਚੁਅਲਸ ਨੇ, ਪਰ ਰਿਚੁਅਲਸ ਕਦੋਂ ਬਿਮਾਰੀ ਦੇ ਵਿੱਚ ਬਦਲ ਜਾਂਦੇ ਨੇ, ਉਹਨਾਂ ਬਾਰੇ ਪਤਾ ਨਹੀਂ ਚੱਲਦਾ। ਤੁਸੀਂ ਬੜੇ ਲੋਕਾਂ ਨੂੰ ਦੇਖਿਆ ਹੋਊਗਾ, ਉਹ ਟੋਟਲ ਕਰਦੇ ਨੇ, 1 ਤੋਂ 10 ਤੱਕ ਕੀਤਾ, ਫਿਰ ਨਹੀਂ, ਫਿਰ ਦੁਬਾਰਾ ਟੋਟਲ ਕਰਦੇ ਨੇ। ਜਿਵੇਂ ਸਾਈਕਲ ਨੂੰ ਤਾਲਾ ਲਗਾਇਆ ਜਾਂ ਸਕੂਟਰ ਨੂੰ ਜਾਂ ਕਾਰ ਨੂੰ ਲਗਾਇਆ, ਉਹਨੂੰ ਬਾਰ-ਬਾਰ ਖਿੱਚ ਕੇ ਦੇਖਦੇ ਨੇ। ਠੀਕ ਹੈ, ਇੱਕ ਵਾਰੀ ਦੁਬਾਰਾ ਚੈੱਕ ਕਰਨਾ, ਤੁਸੀਂ ਰੀਅਸ਼ੋਰ ਹੋ ਜਾਂਦੇ ਹੋ, ਬਟ ਪੇਸ਼ੈਂਟ ਨੂੰ ਇਹ ਲੱਗਦਾ ਵੀ ਮੈਂ ਰੀਅਸ਼ੋਰ ਹੁੰਦਾ ਹੀ ਨਹੀਂ ਜੀ, ਉਹ ਬਾਰ-ਬਾਰ ਕਰੀ ਜਾਂਦੇ ਆ। OCD ਨੂੰ ਆਪਾਂ scientific terminology obsessive compulsive disorder, obsession, compulsion ਤੇ ਬਿਮਾਰੀ। ਆਬਸੈਸ਼ਨ ਕੀ ਹੈ ਜੀ? ਵੀ ਫਾਲਤੂ ਦੇ ਵਿਚਾਰ ਨੇ ਜਿਹੜੇ ਮਰੀਜ਼ ਦੇ ਦਿਮਾਗ 'ਚ ਬਾਰ-ਬਾਰ ਆਉਂਦੇ ਨੇ। ਮਰੀਜ਼ ਨੂੰ ਪਤਾ ਹੁੰਦਾ ਵੀ ਇਹ ਵਿਚਾਰ ਫਾਲਤੂ ਦੇ ਨੇ, ਪਰ ਚਾਹ ਕੇ ਵੀ ਇਸ ਵਿਚਾਰਾਂ ਨੂੰ ਉਹ ਰੋਕ ਨਹੀਂ ਪਾਉਂਦਾ ਔਰ ਉਹਨਾਂ ਦੇ ਉੱਤੇ ਹੀ ਬਾਰ-ਬਾਰ ਕੰਮ ਕਰੀ ਜਾਂਦਾ।
ਮਤਲਬ ਇੱਕ ਥਾਟ ਤੋਂ ਬਾਅਦ ਦੂਸਰਾ, ਦੂਸਰਾ ਥਾਟ, ਤੀਸਰਾ ਥਾਟ, ਐਦਾਂ ਥਾਟ ਤੇ ਥਾਟ।
ਦੂਸਰਾ thought। ਮਰੀਜ਼ ਦੇ ਦਿਮਾਗ ਦੇ ਆਪ ਦੀ ਉਪਜ ਹੁੰਦੀ ਹੈ। ਮਰੀਜ਼ ਪਰੇਸ਼ਾਨ ਹੈ, ਪਰ ਉਹਨਾਂ ਨੂੰ ਠੀਕ ਕਰਨ ਲਈ ਉਹ ਕੋਈ ਐਕਟ ਕਰਦਾ ਹੈ, ਜਿਹਨੂੰ ਆਪਾਂ ਕਹਿੰਦੇ ਨੇ ਵੀ ਕੋਈ ਐਸਾ ਕੰਮ ਕਰਦਾ ਹੈ ਜਿਹਨੂੰ ਆਪਾਂ ਕੰਪਲਸ਼ਨ ਕਹਿੰਦੇ ਹਾਂ। ਕੰਪਲਸ਼ਨ ਕੀ ਹੈ? ਜਿਹੜੀ ਆਬਸੈਸ਼ਨ ਨੂੰ, ਜਿਹੜੇ ਤੁਹਾਡੇ ਦਿਮਾਗ 'ਚ ਫਾਲਤੂ ਦੇ ਵਿਚਾਰ ਆਏ ਨੇ, ਉਹਨਾਂ ਨੂੰ ਠੀਕ ਕਰਨ ਲਈ ਜਿਹੜਾ ਉਹਦੇ ਤੇ ਕੀਤਾ ਕੀਤਾ ਜਾਂਦਾ ਤਾਂ ਕਿ ਤੁਹਾਡੇ ਦਿਮਾਗ ਦੀ ਜਿਹੜੀ ਬੇਚੈਨੀ ਹੈ, ਜਿਹੜੀ ਆਬਸੈਸ਼ਨ ਹੈ, ਕੰਟਰੋਲ ਕੀਤੀ ਜਾਂਦੀ ਹੈ, ਉਹਨੂੰ ਆਪਾਂ ਕੰਪਲਸ਼ਨ ਕਹਿੰਦੇ ਹਾਂ। ਜਿਸ ਤਰ੍ਹਾਂ ਫੋਰ ਐਗਜ਼ਾਮਪਲ ਦਿਮਾਗ ਦੇ ਵਿੱਚ ਵਹਿਮ ਆਇਆ ਬਈ ਯਾਰ ਮੈਂ ਆਹ ਹੱਥ ਧੋਤੇ ਆ, ਮੈਂ ਠੀਕ ਧੋਤੇ ਕਿ ਨਹੀਂ ਧੋਤੇ। ਇਹ ਵਿਚਾਰ ਹੈ ਗੰਦਗੀ ਦਾ ਵੀ ਮੇਰੇ ਹੱਥਾਂ ਤੇ ਗੰਦਗੀ ਲੱਗੀ ਹੋਈ ਹੈ। ਇਹਨੂੰ ਠੀਕ ਕਰਨ ਲਈ ਮਰੀਜ਼ ਕੀ ਕਰਦਾ? ਜਦ ਤੱਕ ਉਹ ਦੁਬਾਰਾ ਹੱਥ ਨਹੀਂ ਧੋਂਦਾ, ਉਹਦੇ ਦਿਮਾਗ 'ਚ ਬੇਚੈਨੀ ਵੱਧਦੀ ਰਹਿੰਦੀ ਹੈ। ਉਸ ਲਈ ਉਹ ਹੱਥ ਧੋਣ ਜਾਂਦਾ, ਉਹਨੂੰ ਕੰਪਲਸ਼ਨ ਹੋ ਗਈ ਜੀ। ਮਤਲਬ ਜਿਹੜੀ ਬਿਮਾਰੀ ਹੈ, ਆਬਸੈਸ਼ਨ ਆਈ ਵੀ ਗੰਦਗੀ ਦੇ ਵਿਚਾਰ ਆਏ, ਉਸ ਨੂੰ ਠੀਕ ਕਰਨ ਲਈ ਹੱਥ ਧੋਣਾ, ਉਹ ਕੰਪਲਸ਼ਨ ਹੋ ਗਈ ਜੀ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਚੀਜ਼ਾਂ ਲੱਗੀਆਂ, ਉਹਨੂੰ ਲੱਗਦਾ ਵੀ ਯਾਰ ਇਹ ਟੇਬਲ ਤੇ ਚੀਜ਼ਾਂ ਪਈਆਂ, ਉਹਨੂੰ ਲੱਗਦਾ ਵੀ ਇਹ ਚੀਜ਼ਾਂ ਠੀਕ ਨਹੀਂ ਹੈ, ਉਹਨੂੰ ਬਾਰ-ਬਾਰ ਅਰੇਂਜ ਕਰੀ ਜਾਣਾ। ਆਬਸੈਸ਼ਨ ਆਈ, ਜਿਹੜੇ ਵਿਚਾਰ ਨੇ ਵੀ ਇਹ ਚੀਜ਼ਾਂ ਠੀਕ ਨਹੀਂ ਹੈ। ਕੰਪਲਸ਼ਨ ਕੀ ਹੈ? ਉਹਨੂੰ ਬਾਰ-ਬਾਰ ਚੀਜ਼ਾਂ ਨੂੰ ਕਰਨਾ। ਇਸੇ ਤਰ੍ਹਾਂ ਦੀਆਂ ਜਿਹੜੀਆਂ ਡਿਫਰੈਂਟ ਆਬਸੈਸ਼ਨਸ ਨੇ, ਜ਼ਿਆਦਾਤਰ ਗੰਦਗੀ ਦੀਆਂ ਆਬਸੈਸ਼ਨਸ ਇਹ ਜ਼ਿਆਦਾ ਕਾਮਨ ਨੇ।
ਮਤਲਬ ਗੰਦਗੀ ਦੀ ਆਬਸੈਸ਼ਨ ਤੁਸੀਂ ਕਿਹਾ ਹੀ ਜ਼ਿਆਦਾ ਕਾਮਨ ਹੈ, ਹੋਰ ਕਿਸ ਤਰ੍ਹਾਂ ਦੀ ਹੋ ਸਕਦੀ ਹੈ?
ਆਬਸੈਸ਼ਨ ਮੈਡਮ, ਆਬਸੈਸ਼ਨ ਇਸ ਤਰ੍ਹਾਂ ਹੁੰਦੀ, ਕਈ ਲੋਕਾਂ ਨੂੰ ਨਾ ਸੈਕਸ਼ੂਅਲ ਆਬਸੈਸ਼ਨਸ ਬਹੁਤ ਹੁੰਦੀਆਂ ਜੀ। ਸੈਕਸ਼ੂਅਲ ਆਬਸੈਸ਼ਨਸ ਇਸ ਤਰ੍ਹਾਂ ਦੇ, ਰੀਸੈਂਟਲੀ ਤੁਸੀਂ ਦੇਖੋ, ਲੋਕੀ ਡਰਦੇ ਮਾਰੇ ਦੱਸ ਨਹੀਂ ਪਾਉਂਦੇ। ਲੋਕੀ ਇਹ ਕਹਿੰਦੇ ਨੇ ਵੀ ਅਗਰ ਭਗਵਾਨ ਦੀ ਮੂਰਤੀ ਨੂੰ ਦੇ ਸਾਹਮਣੇ ਖੜੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਮੇਰੇ ਤੋਂ ਰੱਬ ਨੂੰ ਗਾਲਾਂ ਨਿਕਲਣਗੀਆਂ ਜੀ। ਉਹ ਮੰਦਰ ਗੁਰਦੁਆਰੇ ਜਾਣਾ, ਜਿਹੜਾ ਬੜਾ ਧਾਰਮਿਕ ਵੀ ਬੰਦਾ ਹੈ, ਉਹ ਮੰਦਰ ਗੁਰਦੁਆਰੇ ਜਾਣਾ, ਧਾਰਮਿਕ ਥਾਵਾਂ ਤੇ ਜਾਣਾ ਬੰਦ ਕਰ ਦਿੰਦਾ ਹੈ। ਦੂਸਰਾ ਕੀ ਹੈ, ਜਿਹੜੀ ਸਭ ਤੋਂ ਜ਼ਿਆਦਾ ਸੈਕਸ਼ੂਅਲ ਕੰਪਲਸ਼ਨ ਨੇ, ਜਿਹਦੇ ਕਰਕੇ ਕਈ ਲੋਕ ਸੁਸਾਈਡ ਵੀ ਕਮਿਟ ਕਰ ਲੈਂਦੇ ਨੇ ਜਾਂ ਸਵੀਅਰ ਡਿਪਰੈਸ਼ਨ ਦਾ, ਉਹਨਾਂ ਨੂੰ ਲੱਗਦਾ ਵੀ ਜਿਵੇਂ ਪ੍ਰਮਾਤਮਾ ਦੀਆਂ ਮੂਰਤੀਆਂ, ਉਹਨਾਂ ਨਾਲ ਸੈਕਸ ਕਰਨ ਦੇ ਵਿਚਾਰ ਦਿਮਾਗ 'ਚ ਆਉਂਦੇ ਨੇ। ਉਹਨਾਂ ਨੂੰ ਲੱਗਦਾ ਵੀ ਮੂਰਤੀਆਂ ਦੇ ਕੱਪੜੇ ਹੀ ਨਹੀਂ ਪਾਏ ਹੁੰਦੇ। ਉਹ ਪਰੇਸ਼ਾਨ ਹੋ ਜਾਂਦੇ ਨੇ ਵੀ ਇੱਕ ਆਦਮੀ ਦੇ ਵਿੱਚ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਆਬਸੈਸ਼ਨ ਕਿਵੇਂ ਆ ਸਕਦੀ ਹੈ?
ਖਾਲੀ ਭਗਵਾਨ ਦੀ ਮੂਰਤੀ?
ਭਗਵਾਨ ਦੀ ਮੂਰਤੀ ਤੇ ਆਏ ਨੇ। ਕਈ ਓਲਡ ਏਜ ਗਰੁੱਪ ਦੇ ਵਿੱਚ, ਜਿਵੇਂ ਉਹਨਾਂ ਆਪਣੀ ਡਾਟਰ ਇਨ ਲਾਅ ਦੇ ਅਗੇਂਸਟ ਹੋ ਗਿਆ ਜਾਂ ਕਿਸੇ ਹੋਰ ਦੇ ਹੋ ਗਿਆ, ਕੋਈ ਫੀਮੇਲ ਨੂੰ ਦੇਖ ਕੇ ਉਹਨਾਂ ਦੇ ਅੰਦਰ ਸੈਕਸ਼ੂਅਲ ਆਬਸੈਸ਼ਨਸ ਆ ਜਾਂਦੀਆਂ ਔਰ ਲੋਕਾਂ ਨੂੰ ਲੱਗਦਾ ਵੀ ਸਾਡੇ ਬਜ਼ੁਰਗ ਤਾਂ ਪਹਿਲਾਂ ਬਹੁਤ ਵਧੀਆ ਸੀ, ਇਹਨਾਂ ਨੂੰ ਸਡਨਲੀ ਐਸਾ ਕਿਉਂ ਨੇ, ਕਿੱਦਾਂ ਦੀਆਂ ਗੱਲਾਂ ਕਰਨ ਲੱਗ ਗਏ? ਉਹਨਾਂ ਦੇ ਦਿਮਾਗ ਤੇ ਕੰਟਰੋਲ ਹੀ ਨਹੀਂ ਹੈ।
ਜਦੋਂ ਕਿ ਉਹ ਬਿਮਾਰੀ ਹੈ।
ਉਹ ਬਿਮਾਰੀ ਹੈ ਜੀ। ਲੋਕਾਂ ਨੂੰ ਇਹ ਲੱਗਦਾ ਵੀ ਇਹ ਸਾਡੇ ਜਿਹੜੇ ਬਜ਼ੁਰਗ ਨੇ ਜਾਣਬੁੱਝ ਕੇ ਕਰਦੇ ਜਾਂ ਸਾਹਮਣੇ ਵਾਲਾ ਬੰਦਾ ਜਾਣਬੁੱਝ ਕੇ ਕਰਦਾ ਹੈ, ਐਸਾ ਕੁਝ ਨਹੀਂ ਹੈ। ਕਦੀ ਆਪਾਂ ਗੱਲ ਹੀ ਨਹੀਂ ਕਰਦੇ ਵੀ ਅਗਰ ਐਸਾ ਕੁਝ ਹੋਇਆ ਤਾਂ ਕਿਉਂ ਕਰਦੇ ਨੇ। ਇਹ ਬਿਮਾਰੀ ਹੈ ਜੀ।
ਜਿਹੜੇ ਪਹਿਲੇ ਇੰਨੇ ਸਾਲ ਤੋਂ ਨਹੀਂ ਹੋਇਆ ਤੇ ਉਹ
ਹੁਣ ਸਡਨਲੀ ਹੋਣ ਲੱਗ ਗਈ। ਸਭ ਤੋਂ ਬੜੀ ਗੱਲ ਹੈ ਜੀ, ਇਹ ਚੀਜ਼ ਸਮਝਣੀ ਚਾਹੀਦੀ ਹੈ ਵੀ ਜਿਹੜੀ ਨਾਰਮਲ ਪਾਪੂਲੇਸ਼ਨ ਚੀਜ਼ ਨਹੀਂ ਕਰਦੀ, ਤੁਸੀਂ ਕਰਦੇ ਹੋ, ਕਿਉਂਕਿ ਇੱਕ ਨਾਰਮਲ ਤੇ ਐਬਨੋਰਮਲ ਦੇ ਵਿੱਚ ਇੱਕ ਬਿਲਕੁਲ ਹਲਕਾ ਜਿਹਾ ਡਿਫਰੈਂਸ ਹੈ। ਫੋਰ ਐਗਜ਼ਾਮਪਲ, ਮੈਂ ਅਗਰ ਆਪਾਂ ਆਪਣੇ ਆਫਿਸ ਪਹੁੰਚਣਾ ਹੈ, ਤੁਹਾਡਾ ਟਾਈਮ ਹੈ 9 ਤੋਂ 5, ਤੁਸੀਂ 9 ਵਜੇ ਪਹੁੰਚਦੇ ਹੋ, ਠੀਕ ਹੈ, ਅੱਛਾ ਟਾਈਪ ਏ ਪਰਸਨੈਲਿਟੀ ਹੈ। ਫਿਰ ਤੁਹਾਨੂੰ ਲੱਗਦਾ ਯਾਰ ਮੈਂ ਨਹੀਂ ਨਹੀਂ 9 ਵਜੇ ਪਹੁੰਚਣਾ, ਮੈਂ 9:05 ਤੇ ਨਹੀਂ ਪਹੁੰਚਣਾ, ਮੈਨੂੰ ਇਹਦੇ ਨਾਲ ਦਿੱਕਤ ਹੋ ਜੂਗੀ। ਉਹ ਤੁਹਾਡੀ ਪਰਸਨੈਲਿਟੀ ਦਾ ਹਿੱਸਾ ਬਣ ਜਾਂਦੀ ਹੈ।
ਠੀਕ ਹੈ, ਉੱਥੇ ਤੱਕ ਵੀ ਠੀਕ ਚੱਲਦਾ ਰਹਿੰਦਾ। ਤੁਹਾਨੂੰ ਇਹ ਲੱਗਦਾ ਵੀ ਯਾਰ, ਮੈਂ 9 ਵਜੇ ਪਹੁੰਚਣਾ ਆਫਿਸ 'ਚ, ਤੁਸੀਂ ਘਰੋਂ ਦੀ 8 ਵਜੇ ਨਿਕਲ ਜਾਂਦੇ ਹੋ, ਤੁਹਾਡਾ 5 ਮਿੰਟ ਦਾ ਡਿਸਟੈਂਸ ਹੈ, ਤੁਸੀਂ ਉੱਥੇ ਆ ਕੇ ਪਹੁੰਚ ਜਾਂਦੇ ਹੋ। ਫਿਰ ਤੁਹਾਨੂੰ ਕੀ ਲੱਗਦਾ? ਤੁਹਾਨੂੰ ਰਾਤ ਨੂੰ ਹੀ ਵਿਚਾਰ ਆਉਣ ਲੱਗ ਜਾਂਦੇ ਨੇ, ਯਾਰ, ਮੈਂ ਪਤਾ ਨਹੀਂ ਸਵੇਰੇ 9 ਵਜੇ ਆਫਿਸ ਪਹੁੰਚ ਪਾਉਂਗੀ ਕਿ ਨਹੀਂ, ਮੈਂ ਪਤਾ ਨਹੀਂ ਪਹੁੰਚ ਪਾਉਂਗੀ ਕਿ ਨਹੀਂ। ਸਵੇਰੇ ਉੱਠ ਕੇ ਚਾਹੇ ਤੁਹਾਡਾ 1 ਘੰਟੇ ਦਾ ਕੰਮ ਹੈ, ਤੁਸੀਂ ਸਾਰਾ ਦਿਨ ਇਹੀ ਵਿਚਾਰ ਤੁਹਾਡੇ ਦਿਮਾਗ 'ਚ ਚੱਲਦੇ ਰਹਿੰਦੇ ਨੇ। ਤਾਂ ਉਹ ਜਿਹੜੀ ਬਿਮਾਰੀ ਸੀ, ਜਿਹੜੀ ਤੁਹਾਡੀ ਇੱਕ ਆਦਤ ਸੀਗੀ ਟਾਈਮ ਤੇ ਪਹੁੰਚਣ ਦੀ, ਉਹ ਤੁਹਾਡੀ ਬਿਮਾਰੀ 'ਚ ਕਨਵਰਟ ਹੋ ਗਈ।
ਤਾਂ ਉਹ ਬਿਮਾਰੀ 'ਚ ਕਨਵਰਟ
ਔਰ ਬਿਮਾਰੀ ਦੇ ਵਿੱਚ ਕਿਸ ਤਰ੍ਹਾਂ ਦੇ ਵੀ ਜਿਹੜੇ ਸਿੰਪਟਮਸ ਨੇ ਅਬਨੋਰਮਲ ਬਿਹੇਵੀਅਰ ਦੇ, ਨਾਰਮਲ ਸਿਚੁਏਸ਼ਨ 'ਚ ਅਬਨੋਰਮਲ ਬਿਹੇਵ ਕਰਨਾ, ਇਹੀ ਬਿਮਾਰੀਆਂ ਨੇ ਜੀ। ਹੁਣ ਜੋ ਤੁਹਾਨੂੰ ਪਤਾ ਵੀ ਨਹੀਂ ਚੱਲਦਾ ਵੀ ਤੁਸੀਂ ਉੱਥੇ ਤੱਕ ਕਦੋਂ ਪਹੁੰਚ ਗਏ, ਸਾਹਮਣੇ ਵਾਲਾ ਬੜਾ ਪਰੇਸ਼ਾਨੀ ਹੈ, ਤੁਹਾਨੂੰ ਨਹੀਂ ਪਰੇਸ਼ਾਨੀ ਆਉਂਦੀ, ਸਾਹਮਣੇ ਵਾਲਾ ਬੜਾ ਪਰੇਸ਼ਾਨੀ 'ਚ ਹੈ।
ਤੇ ਡਾਕਟਰ ਸਾਹਿਬ, ਜਿੱਦਾਂ ਤੁਸੀਂ ਬਹੁਤ ਤਰ੍ਹਾਂ ਦੀ ਗੰਦਗੀ ਕਹਿ ਲਓ ਜਾਂ ਕੋਈ ਸੈਕਸੁਅਲ ਜਾਂ ਇਹ ਚੀਜ਼ ਦੇ ਥਾਟਸ ਆਉਂਦੇ ਨੇ ਜਾਂ ਜਿਵੇਂ ਜਲਦੀ ਆਉਣਾ ਹੈ, ਇਹ ਕੋਈ ਮਤਲਬ ਮੇਲ ਫੀਮੇਲ 'ਚ ਜ਼ਿਆਦਾ ਹੁੰਦਾ ਹੈ ਜਾਂ ਕਿਹੜੀ ਕੈਟਾਗਰੀ 'ਚ?
ਇਹ ਦੋਨਾਂ ਦੇ ਵਿੱਚ ਹੀ ਹੁੰਦਾ ਜੀ, ਬੱਚਿਆਂ ਦੇ ਵਿੱਚ ਵੀ ਹੁੰਦਾ ਹੈ। ਦੇਖੋ, ਨਾਰਮਲੀ ਕੀ ਹੈ, 15 ਤੋਂ 16 ਸਾਲ ਦੀ ਉਮਰ 'ਚ ਤੁਸੀਂ ਲੋਕ ਬੱਚਿਆਂ 'ਚ ਸ਼ੁਰੂ ਹੁੰਦੇ, 25 ਸਾਲ ਦੀ ਉਮਰ ਤੱਕ ਡਿਵੈਲਪ ਹੋ ਜਾਂਦੀ ਹੈ, ਆਉਂਦੀ ਹੈ। ਪਰ ਟਾਈਮ ਟੂ ਟਾਈਮ ਜਿਹੜੀ ਆਬਸੈਸ਼ਨਸ ਨੇ, ਇਹ ਬਦਲਦੀਆਂ ਰਹਿੰਦੀਆਂ। ਅੱਜ ਗੰਦਗੀ ਦੇ ਖਿਆਲ ਨੇ, ਪਰਸੋਂ ਚੈਕਿੰਗ ਦੇ ਨੇ, ਤੇ ਅਗਲੀ ਵਾਰੀ ਤੁਸੀਂ ਜਾਓਗੇ, ਉਹਨੂੰ ਡਿਫਰੈਂਟ ਤਰ੍ਹਾਂ ਦੀ ਆਬਸੈਸ਼ਨ ਹੁੰਦੀ, ਉਹ ਚੱਲਦੀ ਰਹਿੰਦੀ ਹੈ। ਲੋਕਾਂ ਨੂੰ ਸ਼ੁਰੂ ਚ ਲੱਗਦਾ ਇੱਕ ਆਦਤ ਹੈ, ਆਦਤ ਹੈ ਹੀ ਨਹੀਂ, ਬਿਮਾਰੀ ਹੈ। ਆਪਣੇ ਬ੍ਰੇਨ, ਆਪਣਾ ਜਿਹੜਾ ਸਰੀਰ ਹੈ, it is full of chemicals, different ਤਰ੍ਹਾਂ ਦੇ ਰਸਾਇਣਿਕ ਤੱਤਵ ਨੇ, ਔਰ ਇਹਨਾਂ ਦਾ ਕੈਮੀਕਲ ਜਿਹੜਾ ਇੰਬੈਲੈਂਸ ਹੈ, ਇਹੀ ਇਸ ਬਿਮਾਰੀ ਦਾ ਜਨਮਦਾਤਾ ਹੈ ਲੋਕਾਂ ਨੂੰ। ਅੱਛਾ, ਕਈਆਂ ਦੇ ਘਰਾਂ ਦੇ ਵਿੱਚ ਇਹਦੇ ਨਾਲ ਸਭ ਤੋਂ ਬੜਾ ਫੈਕਟਰ ਕੀ ਹੈ? ਇਹ ਹੈਗਾ ਜੈਨੇਟਿਕ ਫੈਕਟਰ ਵੀ ਹੈ ਜੀ। ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਹੁੰਦੀ ਹੈ, ਉਹਨਾਂ ਦੇ ਵਿੱਚ ਚਾਂਸਸ ਉਹਨਾਂ ਦੇ ਬੱਚਿਆਂ ਚ ਆਉਣ ਦੇ ਕਿਸੇ ਹੱਦ ਤੱਕ ਜ਼ਿਆਦਾ ਹੁੰਦੇ ਨੇ। ਇਨਵਾਇਰਨਮੈਂਟ ਦਾ ਬੜਾ ਵੱਡਾ ਰੋਲ ਪਲੇ ਹੈ ਜੀ, ਜਿਹਨੂੰ ਆਪਾਂ ਇਗਨੋਰ ਕਰ ਦਿੰਦੇ ਹਾਂ।
ਜਿਵੇਂ ਅੱਜਕੱਲ ਲਾਈਫ ਸਟਾਈਲ ਦਾ change
life style ਹੈ। ਦੂਸਰਾ ਕੀ ਹੈ ਜੀ, ਸਪੋਜ਼ ਕਰੋ ਪਰਿਵਾਰ ਦੇ ਇੱਕ ਬੰਦੇ ਨੂੰ ਇਸ ਬਿਮਾਰੀ ਨਾਲ ਪੀੜਤ ਹੈ, ਗੰਦਗੀ ਦੇ ਉਹਨੂੰ ਖਿਆਲ ਆਉਂਦੇ ਨੇ, ਬਾਰ-ਬਾਰ ਚੀਜ਼ਾਂ ਦੇਖਦਾ ਹੈ, ਧੋਂਦਾ, ਕੁਝ ਕਰਦਾ ਹੈ। ਜਿਹੜੇ ਬੱਚੇ ਬੜੇ ਹੁੰਦੇ ਨੇ, ਬੱਚਿਆਂ ਲਈ ਪੇਰੈਂਟਸ ਇੱਕ ਰੋਲ ਮਾਡਲ ਹੈ। ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਅਗਰ ਇਹ 11 ਵਾਰੀ ਹੱਥ ਧੋਤਾ ਜਾਊਗਾ ਤਾਂ ਹੀ ਮੇਰੇ ਹੱਥ ਸਾਫ਼ ਹੋਣਗੇ। ਤਾਂ ਤੁਸੀਂ ਜਿਹੜੀ ਬਿਮਾਰੀਆਂ ਨੇ ਇੱਕ ਗਿਫਟ ਦੀ ਤਰ੍ਹਾਂ ਆਪਣੇ ਬੱਚਿਆਂ ਨੂੰ ਦੇ ਦਿੱਤੀ ਜੀ।
ਉਹਨਾਂ ਨੂੰ ਲੱਗਦਾ ਨਾਰਮਲ।
ਇਹ ਨਾਰਮਲ ਪ੍ਰੋਸੈਸ ਹੈ ਜੀ। ਉਹ ਕਹਿੰਦੇ ਇਹ ਤਾਂ ਸ਼ੁਰੂ ਤੋਂ ਇਦਾਂ ਹੀ ਕਰਦਾ ਜੀ, ਇਹ ਤਾਂ ਕਦੇ ਵੀ ਨਹੀਂ ਦੇਖੀ, 10 ਵਾਰੀ ਪਰਸ ਖੋਲਦਾ ਜੀ, ਘਰ ਦਾ ਕੱਪੜੇ ਝਾੜਦਾ ਜੀ, ਜੋ ਉਹਨੇ ਝਾੜਦਾ। ਪਰ ਜਿਹੜਾ ਨਾਰਮਲ ਬੰਦਾ, ਉਹਨੂੰ ਲੱਗਦਾ ਵੀ ਇਹ ਗਲਤ ਹੈ। ਅੱਛਾ, ਹੁਣ ਕੀ ਹੈ, ਆਬਸੈਸ਼ਨ ਦੇ ਵਿੱਚ ਕੀ ਹੈ, ਜਿਹੜਾ ਟਾਈਮ ਨਹਾਉਣ, ਫੋਰ ਐਗਜ਼ਾਮਪਲ ਉਦਾਹਰਨ ਹੈਗਾ ਗੰਦਗੀ ਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਬਈ ਹੱਥ ਧੋਣਾ ਜਾਂ ਨਹਾਉਣ ਦਾ, ਇੱਕ ਬੰਦਾ ਜਿਹੜਾ 5 ਜਾਂ 7 ਮਿੰਟ ਚ ਵਿੱਚ ਨਹਾ ਲੈਂਦਾ ਜੀ, ਇਹੋ ਜਿਹੇ ਮਰੀਜ਼ ਕੀ ਕਰਦੇ ਜੀ? ਪਹਿਲਾਂ ਕੱਪ ਧੋਂਦੇ ਨੇ, ਬਾਲਟੀ ਧੋਂਦੇ ਨੇ, ਟੂਟੀਆਂ ਧੋਂਦੇ ਨੇ ਜੀ।
ਮਤਲਬ ਟਾਈਮ ਜ਼ਿਆਦਾ।
ਟਾਈਮ ਜ਼ਿਆਦਾ ਕੰਜ਼ਿਊਮਿੰਗ ਹੈ। ਤਾਂ ਜਿਹੜਾ ਤੁਹਾਡਾ ਟਾਈਮ 15 ਮਿੰਟ ਦਾ ਹੈ, ਤੁਸੀਂ ਉਹਨੂੰ ਘੰਟੇ 'ਚ ਕਨਵਰਟ ਕਰ ਲੈਂਦੇ ਨੇ। ਕਈ ਲੋਕਾਂ ਨੂੰ ਇਹ ਹੁੰਦਾ ਵੀ ਪਾਣੀ ਚੱਲਦਾ ਰਹਿਣਾ ਚਾਹੀਦਾ, ਵੀ ਪੂਰੀ ਟੈਂਕੀ ਜਦ ਤੱਕ ਖਾਲੀ ਨਹੀਂ ਹੁੰਦੀ। ਠੀਕ ਹੈ। ਕਈ ਮੈਡੀਕਲ ਕੰਡੀਸ਼ਨਸ ਨੇ, ਹੈਡ ਇੰਜਰੀਜ਼ ਨੇ, ਬ੍ਰੇਨ ਟਿਊਮਰਸ ਨੇ, ਜਿਹੜੇ ਫਰੰਟਲ ਰੀਜਨ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਇਹ ਬਿਮਾਰੀ ਲੇਟਰ ਸਟੇਜਿਸ 'ਤੇ ਡਿਵੈਲਪ ਹੁੰਦੀ ਹੈ।
ਅੱਛਾ, ਬੱਚਿਆਂ ਦੇ ਵਿੱਚ ਜਿਹੜੀ ਆਉਂਦੀ ਹੈ, ਤੁਸੀਂ ਦੇਖੋ ਵੀ ਬਾਰ-ਬਾਰ ਉਹ ਸਕੂਲ ਬਸਤਾ ਹੀ ਖੋਲੀ ਜਾਂਦਾ ਜੀ, ਬਾਰ-ਬਾਰ ਕਾਪੀਆਂ ਚੈੱਕ ਕਰੀ ਜਾਂਦਾ।
ਤੇ ਬੱਚਿਆਂ 'ਚ ਵੀ ਬਹੁਤ ਕਾਮਨ ਹੈ।
ਕਾਮਨ ਹੈ, ਪਰ ਡਿਟੈਕਟ ਨਹੀਂ ਕਰਦੇ ਜੀ ਲੋਕ। ਅੱਛਾ, ਤੁਹਾਨੂੰ ਮੈਨੀਫੈਸਟ ਕੀ ਹੁੰਦੀ ਹੈ ਜੀ? ਉਹ ਕਹਿੰਦਾ, ਟੀਚਰ ਆ ਕੇ ਕਹਿੰਦਾ ਜੀ, ਇਹਨੂੰ ਹੋਮਵਰਕ ਦਿਓ ਜੀ, ਇੱਕੋ ਹੀ ਪੇਜ ਦੇ ਉੱਤੇ ਬਾਰ-ਬਾਰ ਲਿਖੀ ਜਾਂਦਾ ਜੀ ਬੈਠਾ। ਫਿਰ ਤੁਸੀਂ ਤੁਹਾਡਾ ਜਿਹੜਾ ਸਾਈਕੈਟ੍ਰਿਸਟ ਉਹ ਡਿਟੈਕਟ ਕਰਦਾ ਵੀ ਇਹ ਬਿਮਾਰੀ ਹੈ।
ਇਹ ਸੀਰੀਅਸ ਲੈਣਾ ਚਾਹੀਦਾ ਹੈ।
ਲੈਣਾ ਚਾਹੀਦਾ ਜੀ।
ਕਿਉਂਕਿ ਨਾਰਮਲੀ ਕੀ ਹੁੰਦਾ ਨਾ ਕਿ ਜਿਹੜਾ ਪੇਸ਼ੈਂਟ, ਉਹਨੂੰ ਤਾਂ ਪਤਾ ਹੀ ਨਹੀਂ ਕਿ ਮੈਂ ਕੁਝ ਕਰ ਰਿਹਾ, ਕੋਈ ਮੈਨੂੰ ਕੋਈ ਡਿਸਆਰਡਰ ਵੀ ਹੈ।
ਪੇਸ਼ੈਂਟ ਨੂੰ ਨਹੀਂ ਪਤਾ।
ਪੇਸ਼ੈਂਟ ਨੂੰ ਤਾਂ ਪਤਾ ਹੀ ਨਹੀਂ ਲੱਗੇਗਾ। ਤੇ ਨਾਰਮਲੀ ਕੀ ਹੁੰਦਾ ਕਿ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਹੀ, ਅਗਰ ਬੱਚੇ ਨੂੰ ਪ੍ਰੋਬਲਮ ਹੈ ਤਾਂ ਪੇਰੈਂਟਸ ਦੇਖਣ, ਔਰ ਅਗਰ ਪੇਰੈਂਟਸ ਨੂੰ ਪ੍ਰੋਬਲਮ ਹੈ ਤਾਂ ਬੱਚੇ ਦੇਖਣ। ਮਿਲ ਜੁਲ ਕੇ।
ਬੱਚੇ ਦੇਖਣ। ਹਾਂ, ਜੇ ਕਿਸੇ ਨੂੰ ਲੇਟਰ ਸਟੇਜਿਸ 'ਤੇ ਵੀ ਡਿਵੈਲਪ ਹੋਣੀ ਤਾਂ ਜਿਹੜਾ ਸਪਾਊਸ ਹੈ, ਜਿਹੜਾ ਕੇਅਰ ਟੇਕਰ ਹੈ, ਅਗਰ ਪੇਸ਼ੈਂਟ ਨਹੀਂ ਵੀ ਮੰਨਦਾ, ਡਾਕਟਰ ਨਾਲ ਜਾ ਕੇ ਗੱਲ ਕਰੇ ਜੀ ਇਸੇ ਤਰ੍ਹਾਂ ਦਾ, ਤਾਂ ਪੇਸ਼ੈਂਟ ਨੂੰ ਸਮਝਾਇਆ ਜਾਂਦਾ ਹੈ ਜੀ, ਉਹਦੀ ਸਾਈਕੋਥੈਰੇਪੀ ਕੀਤੀ ਜਾਂਦੀ ਹੈ ਵੀ ਇਸ ਤਰ੍ਹਾਂ ਦੀ ਹੈਗੀ ਬਿਮਾਰੀ ਔਰ ਇਸ ਨੂੰ ਠੀਕ ਕੀਤਾ ਜਾਂਦਾ ਜੀ।
ਤੇ ਡਾਕਟਰ ਸਾਹਿਬ, ਜਿੱਦਾਂ ਤੁਸੀਂ ਬਹੁਤ ਜ਼ਿਆਦਾ ਬਿਮਾਰੀਆਂ ਦੇ ਦੱਸਿਆ ਕਿ ਇਹਦਾ ਕੀ ਵਹਿਮ ਹੈ, ਕਿਵੇਂ ਕਿਵੇਂ ਚੀਜ਼ਾਂ ਹੁੰਦੀਆਂ ਨੇ, ਟ੍ਰੀਟਮੈਂਟ ਇਹਦਾ ਪੋਸੀਬਲ ਹੈ ਪਹਿਲੇ ਤਾਂ?
ਇਹਦਾ ਟ੍ਰੀਟਮੈਂਟ 100% ਪੋਸੀਬਲ ਹੈ ਜੀ। ਬਹੁਤ ਸਾਰੀ ਦਵਾਈਆਂ ਐਸੀਆਂ ਦੀਆਂ। ਲੋਕਾਂ ਦੇ ਦਿਮਾਗ 'ਚ ਇੱਕ ਸਾਈਕੈਟਰੀ ਨੂੰ ਲੈ ਕੇ ਮਿੱਥ ਹੈ ਜੀ, ਮਨੋਵਿਗਿਆਨਿਕ ਡਾਕਟਰ ਨੂੰ ਲੈ ਕੇ ਮਿੱਥ ਹੈ ਜੀ ਵੀ ਇਹ ਨਸ਼ੇ ਦੀ ਦਵਾਈਆਂ ਤੇ ਲਗਾ ਦਿੰਦੇ ਨੇ। ਅਸੀਂ ਸਾਰੀ ਦੁਨੀਆ ਨੂੰ ਇੰਨੇ ਸਮੇਂ ਤੋਂ ਇਹੀ ਕਹਿੰਦੇ ਆ ਰਹੇ ਹਾਂ ਵੀ ਇਹ ਨਸ਼ੇ ਦੀ ਦਵਾਈਆਂ ਨਹੀਂ ਹੈ, ਇਹ ਬਿਮਾਰੀ ਨੂੰ ਠੀਕ ਕਰਨ ਦੀ। ਜਿਹੜੇ ਕੈਮੀਕਲਸ ਤੁਹਾਡੇ ਸਰੀਰ ਦੇ ਵਿੱਚ ਘਟ ਗਏ ਜਾਂ ਵੱਧ ਗਏ ਨੇ, ਉਹਨਾਂ ਨੂੰ ਦਵਾਈਆਂ ਨਾਲ ਹੀ ਠੀਕ ਕੀਤਾ ਜਾ ਸਕਦਾ ਹੈ। ਔਰ ਇਹ ਕੋਈ ਟ੍ਰੀਟਮੈਂਟ ਬਹੁਤ ਲੰਬਾ ਨਹੀਂ ਹੁੰਦਾ। ਇਹਨਾਂ ਦਾ ਰਿਸਪੌਂਸ ਆਉਣ ਲੱਗਿਆ ਨਾਰਮਲੀ 4 ਤੋਂ 6 ਹਫ਼ਤੇ ਦੇ ਵਿੱਚ ਦਵਾਈਆਂ ਅਸਰ ਕਰਨ ਲੱਗ ਜਾਂਦੀਆਂ। 3 ਕੁ ਮਹੀਨੇ 'ਚ ਤੁਹਾਨੂੰ ਵਿਜ਼ੀਬਲ ਰਿਜ਼ਲਟ ਆ ਜਾਂਦੇ ਨੇ ਔਰ 6 ਕੁ ਮਹੀਨੇ ਦਵਾਈ ਚੱਲਦੀ ਆ। ਕਈ ਪੇਸ਼ੈਂਟਸ ਦੇ ਵਿੱਚ ਤੁਹਾਨੂੰ ਸਾਲ ਤੋਂ 2 ਸਾਲ ਵੀ ਦਵਾਈ ਖਿਲਾਣੀ ਪੈ ਜਾਂਦੀ ਹੈ ਔਰ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਟ੍ਰੀਟਮੈਂਟ ਵੀ ਮਹਿੰਗੀ ਨਹੀਂ ਹੈ ਜੀ। ਤੁਸੀਂ ਘਰ ਰਹਿ ਕੇ ਟਾਈਮਲੀ ਟ੍ਰੀਟਮੈਂਟ ਕਰ ਸਕਦੇ ਹੋ। ਕਈਆਂ ਨੂੰ ਪ੍ਰੈਗਨੈਂਸੀ 'ਚ ਵਹਿਮ ਆ ਜਾਂਦਾ ਜੀ। ਪ੍ਰੈਗਨੈਂਸੀ 'ਚ ਵਹਿਮ ਆ ਜਾਂਦਾ, ਬਾਰ-ਬਾਰ ਪੇਟ 'ਚ ਦੌੜੀ ਜਾਣਾ, ਮੇਰੇ ਬੱਚੇ ਨੂੰ ਨਾ ਕੁਝ ਹੋਵੇ। ਉਹ ਐਂਗਜ਼ਾਇਟੀ ਦੀ ਇੱਕ ਅਨਦਰ ਫਾਰਮ ਹੈ। ਕਈਆਂ ਨੂੰ ਆਬਸੈਸ਼ਨ ਵੀ ਹੋ ਜਾਂਦੀ ਹੈ ਵੀ ਮੇਰਾ ਬੱਚਾ ਠੀਕ ਹੈ, ਮੇਰਾ ਬੱਚਾ ਠੀਕ ਉਹ ਐਸੀ ਹੈ।
OSD ਦੀ।
ਔਰ ਤੁਸੀਂ ਪ੍ਰੈਗਨੈਂਸੀ 'ਚ ਵੀ ਇਹ ਦਵਾਈਆਂ ਸੇਫ ਨੇ। ਪ੍ਰੈਗਨੈਂਸੀ ਦੇ ਵਿੱਚ ਵੀ ਦਵਾਈਆਂ ਸੇਫ ਨੇ। ਕਈਆਂ ਨੂੰ, ਬਹੁਤ ਛੋਟੇ ਬੱਚਿਆਂ ਨੂੰ ਹੋ ਜਾਂਦੀ ਹੈ ਜੀ। ਲੋਕਾਂ ਨੇ ਲੱਗਦਾ, ਡਾਕਟਰ ਸਾਹਿਬ ਦੇਖੋ, ਮੇਰਾ ਤਾਂ ਛੋਟਾ ਜਿਹਾ ਬੱਚਾ ਜੀ, ਮੈਂ ਦਵਾਈ ਨਹੀਂ ਖਿਲਾਣੀ। ਉਹਨਾਂ ਨੇ ਸਮਝਾਉਣਾ ਪੈਂਦਾ, ਅਗਰ ਇਹ ਜਿਹੜੀ ਬਿਮਾਰੀ ਚਾਈਲਡਹੁੱਡ ਤੋਂ ਸ਼ੁਰੂ ਹੋ ਗਈ, ਅਗਰ ਇਹਨੂੰ ਅਡਲਟਸਹੁੱਡ ਤੱਕ ਲੈ ਕੇ ਜਾਵਾਂਗੇ ਤਾਂ ਟਾਈਮ ਇਲੈਪਸ ਬਹੁਤ ਜ਼ਿਆਦਾ ਹੋ ਜਾਊਗਾ।
ਤਾਂ ਉਦੋਂ ਤੱਕ ਹੋਰ ਵੱਡਾ ਰੂਪ ਲੈ ਤਾਂ ਡਾਕਟਰ ਸਾਹਿਬ, ਜਿੱਦਾਂ ਨਾਰਮਲੀ ਸਾਈਕੈਟ੍ਰਿਕ ਪੇਸ਼ੈਂਟਸ ਹੁੰਦੇ ਨੇ ਨਾ, ਉਹਨਾਂ ਨੂੰ ਦਵਾਈ ਦੇਣੀ ਬਹੁਤ ਹੀ ਔਖੀ ਹੁੰਦੀ ਹੈ।
ਉਦੋਂ ਤੱਕ ਹੋਰ ਵੱਡਾ ਰੂਪ ਲੈ ਲੈਂਦੇ ਨੇ।
ਉਹਨਾਂ ਨੂੰ ਬੜਾ ਸਮਝਾ ਕੇ, ਕਈ ਤਾਂ ਲੈਂਦੇ ਨਹੀਂ ਦਵਾਈ, ਤਾਂ ਫਿਰ ਉਹਨਾਂ ਲਈ ਕਿਵੇਂ ਕੁਝ ਕੋਈ ਕਾਉਂਸਲਿੰਗ ਜਾਂ ਕੁਛ?
ਕਾਉਂਸਲਿੰਗਸ ਅਵੇਲੇਬਲ ਹੈ ਜੀ। ਇਹਨਾਂ ਨੂੰ ਆਪਾਂ ਕੋਗਨੀਟਿਵ ਬਿਹੇਵੀਅਰ ਥੈਰੇਪੀ ਕਹਿੰਦੇ ਨੇ। ਟ੍ਰੇਨਡ ਕਲੀਨਿਕਲ ਸਾਈਕੋਲੋਜੀ, ਸਾਈਕੈਟ੍ਰਿਸਟ ਇਹ ਬਿਹੇਵੀਅਰ ਥੈਰੇਪੀ ਦਿੰਦੇ ਨੇ ਜੀ। ਸੋ ਡਿਫਰੈਂਟ ਤਰ੍ਹਾਂ ਦੀ ਹੁੰਦੀ ਹੈ ਜੀ, ਜਿਵੇਂ exposure and response prevention technique ਹੈ, ਫਲੱਡਿੰਗ ਟੈਕਨੀਕ ਹੈ।
ਇੱਕ ਤੁਸੀਂ ਸਾਈਕੋਥੈਰੇਪੀ ਵੀ ਕਿਹਾ।
ਸਾਈਕੋਥੈਰੇਪੀ, ਇਹ ਸਾਰਾ ਕੁਝ ਕਰਦੇ ਜੀ, ਸਾਈਕੈਟ੍ਰਿਸਟ ਕਰਦੇ ਨੇ। ਤਾਂ ਤੁਸੀਂ ਕਲੀਨਿਕਲ ਸਾਈਕੋਲੋਜਿਸਟ ਦੀ ਹੈਲਪ ਵੀ ਲੈ ਕੇ ਜੇ ਸਨ। ਸਭ ਤੋਂ ਪਹਿਲਾਂ ਜੀ ਅਸੈਪਟੈਂਸ ਆਣੀ ਅਟੈਂਡੈਂਟਸ ਦੀ। ਜਦ ਤੱਕ ਅਟੈਂਡੈਂਟਸ ਦੇ ਅੰਦਰ ਇਹ ਅਸੈਪਟੈਂਸ ਨਹੀਂ ਆਉਂਦੀ ਬਈ ਸਾਡਾ ਪੇਸ਼ੈਂਟ ਬਿਮਾਰ ਹੈ, ਪ੍ਰੋਬਲਮ ਹੈ, ਸਾਨੂੰ ਜ਼ਿਆਦਾਤਰ ਸਮਾਂ ਅਟੈਂਡੈਂਟ ਨੂੰ ਕਨਵਿੰਸ ਕਰਨ ਚ ਲੱਗਦਾ, ਨਾ ਕਿ ਪੇਸ਼ੈਂਟ ਨੂੰ।
ਇਹਨੂੰ ਕੋਈ ਪ੍ਰੋਬਲਮ
ਪੇਸ਼ੈਂਟ ਤਾਂ ਪਹਿਲਾਂ ਹੀ ਦਿੱਕਤ ਹੈ। ਅਸੀਂ ਉਹਨੂੰ ਪੇਸ਼ੈਂਟ ਨੇ ਕਹਿੰਦਾ ਵੀ ਤੂੰ ਆਪਣੇ ਹਿਸਾਬ ਨਾਲ ਕਰ ਰਿਹਾ ਨਾ, ਇੱਕ ਵਾਰੀ ਦਵਾਈ ਲੈ ਕੇ ਦੇਖ।
ਰਿਸਪੌਂਸ ਤਾਂ ਨਹੀਂ ਆਣੇ ਜੀ ਪੇਸ਼ੈਂਟ। ਪੇਸ਼ੈਂਟ ਨੇ ਤਾਂ ਬਿਲਕੁਲ ਠੀਕ ਹੋਣਾ ਹੀ ਹੋਣਾ ਜੀ। ਬਸ ਉਹ ਹੈ, ਉਸ ਸਮੇਂ ਦੀ ਗੱਲ ਹੈ ਜੀ। ਉਹ ਮਤਲਬ ਆਸ-ਪਾਸ ਦੇ ਲੋਕ ਕਹਿ ਦਿੰਦੇ ਨੇ ਤੈਨੂੰ ਦਵਾਈ ਲੱਗ ਜਾਊਗੀ, ਤੈਨੂੰ ਕੁਝ ਹੋ ਜਾਊਗਾ, ਕਿਉਂਕਿ ਇਮੀਡੀਏਟ ਰਿਜ਼ਲਟਸ ਨਹੀਂ ਹੈ। ਜਦ ਤੱਕ ਬਿਮਾਰੀ ਸਰਫੇਸ ਤੇ ਆਉਂਦੀ ਹੈ, ਆਲਰੇਡੀ 2-2, 4-4 ਸਾਲ, 5-5 ਸਾਲ ਬੀਤ ਜਾਂਦੇ ਨੇ। ਹੁਣ ਤੁਸੀਂ ਕੋਵਿਡ 'ਚ ਦੇਖਿਆ ਹੋਗਾ, ਕਈ ਲੋਕਾਂ ਨੂੰ ਬਹੁਤ ਜ਼ਿਆਦਾ ਬਿਮਾਰੀ ਵੱਧ ਗਈ।
ਕੋਵਿਡ 'ਚ ਬਿਮਾਰੀ
ਕੋਵਿਡ 'ਚ ਬਾਅਦ ਇਹ ਵਧੀ ਹੈ, ਕਿਉਂਕਿ ਇੱਕ ਕੰਟੈਮੀਨੇਸ਼ਨ ਸੀ, ਜਰਮਸ ਲੱਗ ਗਏ, ਕੁਝ ਆ ਗਏ। ਜਿਹੜੇ ਪੇਸ਼ੈਂਟ ਥੋੜੇ ਬਹੁਤੇ ਬਾਰਡਰ ਲਾਈਨ ਪੇਸ਼ੈਂਟ ਵੀ ਸੀ, ਉਹਨਾਂ ਦੇ ਵਿੱਚ ਇਹ ਬਿਮਾਰੀ ਵੱਧ ਗਈ। ਉਹ ਬਾਰ-ਬਾਰ ਸੈਨੀਟਾਈਜ਼ਰ ਨਾਲ ਹੱਥ ਹੀ ਧੋਈ ਜਾਂਦੇ ਨੇ। ਤੁਸੀਂ ਬੜੇ ਕੇਸਿਸ ਤੁਸੀਂ ਆਪ ਵੀ ਰਿਪੋਰਟ ਕੀਤੇ ਨੇ, ਲੋਕੀ ਸੈਨੀਟਾਈਜ਼ਰ ਨਾਲ ਨਹਾਉਣ ਲੱਗ ਗਏ ਸੀਗੇ ਜੀ। ਲੋਕੀ ਸੈਨੀਟਾਈਜ਼ਰ ਨਾਲ ਨਹਾਉਣ ਲੱਗ ਗਏ ਸੀ। ਸਕਿਨ ਲੈਸਰੇਸ਼ਨਸ ਇੰਨੀਆਂ ਜ਼ਿਆਦਾ ਹੁੰਦੀਆਂ ਸੀ, ਅਸੀਂ ਹਸਪਤਾਲਾਂ 'ਚ ਦੇਖਦੇ ਸੀ, ਲੋਕ ਲੈ ਕੇ ਆਉਂਦੇ ਸੀ ਤਾਂ ਸਾਨੂੰ ਸਕਿਨ ਵਾਲੇ ਰੈਫਰ ਕਰਦੇ ਸੀ ਵੀ ਡਾਕਟਰ ਸਾਹਿਬ, ਮੈਨੂੰ ਪਤਾ ਹੀ ਨਹੀਂ ਚੱਲ ਰਿਹਾ, ਇਹ ਸੈਨੀਟਾਈਜ਼ਰ ਨਾਲ ਹੀ ਨਹਾਉਂਦਾ ਹੈਗਾ। ਕੋਈ ਵੀ ਕ੍ਰੋਨਿਕ ਮੈਡੀਕਲ ਕੰਡੀਸ਼ਨ ਹੋ ਜਾਏ ਜੀ, ਕਈ ਰਿਚੁਅਲਸ ਨੇ ਜੀ ਆਪਾਂ ਨੂੰ ਕਰਦੇ ਨੇ, ਪਰ ਰਿਚੁਅਲਸ ਕਦੋਂ ਤੁਹਾਡੀ ਬਿਮਾਰੀ ਦਾ ਰੂਪ ਲੈ ਲੈਂਦੇ ਨੇ, ਇਹ ਕਿਸੇ ਨੂੰ ਨਹੀਂ ਪਤਾ ਜੀ।
ਬਿਲਕੁਲ ਠੀਕ।
ਕਿਸੇ ਨੂੰ ਨਹੀਂ ਪਤਾ। ਤੁਸੀਂ ਅਗਰ ਰੱਬ ਦੇ ਮੱਥਾ ਟੇਕਣ ਜਾਂਦੇ ਹੋ, ਇੱਕ ਵਾਰੀ ਹੱਥ ਚੰਗੀ ਤਰ੍ਹਾਂ ਧੋ ਲਏ ਤੇ ਪ੍ਰਭੂ ਨਾਮ ਨੇ ਤੁਸੀਂ ਅੰਦਰ ਜਾ ਸਕਦੇ ਹੋ। ਕਈ ਲੋਕਾਂ ਦਾ ਵੀ 11 ਵਾਰੀ ਮੱਥਾ ਟੇਕਣਾ, 21 ਵਾਰੀ ਟੇਕਣਾ ਜੀ, ਇੰਨੀਆਂ ਜੋਤਾਂ ਜਲਾਣੀਆਂ ਜੀ, ਇੰਨੀ ਵਾਰੀ ਸਿਮਰਨ ਕਰਨਾ ਜੀ, ਠੀਕ ਹੈ, ਇੱਕ ਰਿਚੁਅਲ ਹੋ ਸਕਦਾ, ਬਟ ਉਹਦੇ ਨਾਲ ਤੁਹਾਡੀ, ਅਗਰ ਅਸੀਂ ਕਹਿੰਦੇ ਸਭ ਕੁਝ ਠੀਕ ਹੈ, ਪਰ ਅਗਰ ਤੁਹਾਡੀ ਪਰਿਵਾਰਿਕ ਤੇ ਸਮਾਜਿਕ ਲਾਈਫ ਅਗਰ ਡਿਸਟਰਬ ਹੋ ਰਹੀ ਹੈ ਤੁਹਾਡੇ ਕਿੱਤੇ ਤੋਂ, ਉਹ ਇੱਕ ਬਿਮਾਰੀ ਹੈ ਜੀ।
ਤਾਂ
ਜ਼ਰੂਰਤ ਤੋਂ ਜ਼ਿਆਦਾ, ਆਪਾਂ ਕਹਿੰਦੇ ਜੀ ਆਬਸੈਸ਼ਨ, ਜ਼ਰੂਰਤ ਤੋਂ ਜ਼ਿਆਦਾ ਕੋਈ ਚੀਜ਼ ਕਰਨੀ, ਜ਼ਰੂਰਤ ਤੋਂ ਜ਼ਿਆਦਾ, ਉਹ ਗਲਤ ਹੈ, ਉਹ ਬਿਮਾਰੀ ਹੈ ਜੀ।
ਉਹ ਵੀ ਗਲਤ।
ਜਿਹਦੇ ਨਾਲ ਹੁਣ ਫੋਰ ਐਗਜ਼ਾਮਪਲ ਅਗਲਾ ਕਹਿੰਦਾ ਜੀ ਬਈ ਇਹ ਤੁਸੀਂ ਕੰਮ ਕਰ ਲਓ ਜੀ, ਬਸ ਉਸ ਕਰਨ ਨੂੰ ਤੁਹਾਨੂੰ 1.5-2 ਘੰਟੇ ਲੱਗ ਜਾਣ, ਬੱਚਾ ਸਕੂਲ ਨਹੀਂ ਜਾ ਸਕਦਾ, ਤੁਸੀਂ ਆਫਿਸ ਨਹੀਂ ਪਹੁੰਚ ਸਕਦੇ। ਤੁਸੀਂ ਆਪਣੇ ਆਫਿਸ 'ਚ ਜਾ ਕੇ ਇੱਕ ਘੰਟਾ ਚੀਜ਼ਾਂ ਨੂੰ ਸੈੱਟ ਕਰਨ ਤੇ ਹੀ ਲਗਾ ਦਿੰਦੇ ਹੋ, ਤੁਹਾਡਾ ਬੌਸ ਬੋਲਦਾ, ਤਾਂ ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਹੋ। ਤਾਂ ਜ਼ਿਆਦਾਤਰ ਲੋਕ ਡਿਪਰੈਸ਼ਨ ਨਾਲ ਆਉਂਦੇ ਨੇ, ਉਹਨਾਂ ਨੂੰ OCD ਦੀ ਸਮਝ ਹੀ ਨਹੀਂ ਆਉਂਦੀ, ਕਿਉਂਕਿ OCD with depression ਬਹੁਤ ਕਾਮਨ ਹੈ ਜੀ। ਅਗਰ ਤੁਸੀਂ ਪੇਸ਼ੈਂਟ ਦੀ ਡਿਟੇਲ ਹਿਸਟਰੀ ਲੈਂਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਵੀ ਇਹਦਾ ਡਿਪਰੈਸ਼ਨ ਦਾ ਰੀਜ਼ਨ, ਇਹਦਾ OCD ਵੀ ਇੱਕ ਰੀਜ਼ਨ ਹੋ ਸਕਦਾ। ਹਾਂ, ਬਹੁਤ ਸਾਰੀ ਬਿਮਾਰੀਆਂ ਐਸੀਆਂ ਜਿਨ੍ਹਾਂ ਨਾਲ ਡਿਪਰੈਸ਼ਨ ਆ ਸਕਦਾ, ਡਿਪਰੈਸ਼ਨ ਇੰਡੀਪੈਂਡੈਂਟ ਐਂਟੀਟੀ ਵੀ ਹੋ ਸਕਦੀ ਹੈ, ਬਟ ਅਗਰ ਤੁਸੀਂ ਕੋਰ ਉਸ ਪੇਸ਼ੈਂਟ ਦੇ ਉੱਥੇ ਤੱਕ ਪਹੁੰਚ ਜਾਓਗੇ ਨਾ ਜੀ, ਤਾਂ ਠੀਕ ਹੋ ਜਾਂਦਾ। ਕਈ ਫੀਮੇਲਸ ਨੂੰ ਬੜੀ ਦਿੱਕਤ ਆਉਂਦੀ ਆਬਸੈਸ਼ਨ ਨੂੰ ਲੈ ਕੇ। ਫੋਰ ਐਗਜ਼ਾਮਪਲ, ਜਦੋਂ ਪੀਰੀਅਡਸ ਵਗੈਰਾ ਆਉਂਦੇ ਨੇ, ਉਹਨਾਂ ਨੂੰ ਲੱਗਦਾ ਵੀ ਮੈਂ ਗੰਦੀ ਹੋ ਜਾਊਂਗੀ, ਵੀ ਮੈਨੂੰ ਪ੍ਰੋਬਲਮ ਹੋ ਜਾਊਗੀ, ਉਹ ਦਿਮਾਗ ਦੇ ਵਿੱਚ ਬੈਠ ਜਾਂਦਾ ਉਹਨਾਂ ਦੇ, ਤਾਂ ਉਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਡਿਸਟਰਬ ਹੁੰਦੀਆਂ, ਬਹੁਤ ਜ਼ਿਆਦਾ ਚਿੜਚਿੜਾਪਨ ਆਉਂਦਾ ਹੈ। ਉਹਨਾਂ ਨੂੰ ਲੱਗਦਾ ਵੀ ਮੇਰੇ ਲਈ ਇਹ ਦਿੱਕਤ ਹੋ ਗਈ, ਸਾਰਾ ਦਿਨ ਬਾਰ-ਬਾਰ ਨਹਾਈ ਜਾਣਾ।
ਕਲੀਨਿੰਗ ਰੱਖਣਾ।
ਕਲੀਨਿੰਗ ਰੱਖਣੀ, ਕਲੀਨਿੰਗ ਕਰਨੀ ਜ਼ਰੂਰੀ ਹੈ, ਮੈਡੀਕਲ ਪੁਆਇੰਟ ਆਫ View ਨਾਲ ਕਲੀਨਿੰਗ ਰੱਖਣੀ ਕਰਨੀ ਬਹੁਤ ਜ਼ਰੂਰੀ ਹੈ, ਬਟ ਉਹ ਤੁਹਾਡੀ ਮਾਨਸਿਕਤਾ ਦੇ ਉੱਤੇ ਅਸਰ ਕਰ ਜੇ, then it is a big issue. ਔਰ ਤੁਹਾਨੂੰ ਇਹ ਲੱਗਦਾ ਵੀ ਅਗਲੇ ਮਹੀਨੇ ਫੇਰ ਮੇਰੇ ਨਾਲ ਇਸ ਤਰ੍ਹਾਂ ਹੋਊਗਾ, ਤੁਸੀਂ ਉਹਨੂੰ ਲੈ ਕੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਣਾ, ਤਾਂ ਉਹ ਚੀਜ਼ਾਂ ਤੁਹਾਨੂੰ ਠੀਕ ਕਰਨੀਆਂ ਪੈਂਦੀਆਂ ਜੀ।
ਤਾਂ ਡਾਕਟਰ ਸਾਹਿਬ, ਜਿਵੇਂ ਤੁਸੀਂ ਪਹਿਲੇ ਹੀ ਗੱਲ ਕੀਤੀ ਕਿ ਸਾਈਕੈਟ੍ਰਿਕ ਜਾਂ ਦਿਮਾਗ ਦੇ ਜਿਹੜੇ ਡਾਕਟਰ ਕੋਲ ਆਣਾ ਨਾ, ਲੋਕਾਂ ਨੂੰ ਇਹ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਸਮਾਜ ਕੀ ਕਹੇਗਾ, ਸੁਸਾਇਟੀ ਕੀ ਕਹੇਗੀ। ਤਾਂ ਇਹ ਇੱਕ ਜਿਹੜੀ ਮਿਥ ਬਣ ਚੁੱਕੀ ਹੈ ਕਿ ਅਗਰ ਜਾਵਾਂਗੇ ਨਾ ਉੱਥੇ ਤਾਂ ਸਮਝੋ ਕਿ ਦਿਮਾਗ ਖਰਾਬ ਹੈ ਜੀ।
ਹਾਂਜੀ ਹਾਂਜੀ
ਕਿੰਨੀ ਕੁ ਲੋੜ ਹੈ? ਕਿਉਂਕਿ ਕੱਲੀ OCD ਨਹੀਂ, ਹੁਣ ਦੇਖਿਆ ਜਾਏ ਤਾਂ ਦਿਮਾਗੀ ਪਰੇਸ਼ਾਨੀਆਂ, ਡਿਪਰੈਸ਼ਨ ਹੈ ਜਾਂ ਸਟ੍ਰੈਸ ਹੈ ਜਾਂ ਹਰ ਤਰ੍ਹਾਂ ਦੀਆਂ, ਜਿਵੇਂ ਤੁਸੀਂ ਪਹਿਲੇ ਬਾਈਪੋਲਰ ਦੀ ਵੀ ਗੱਲ ਕਰ ਰਹੇ ਸੀ, ਬਹੁਤ ਹੀ ਵਧੀਆਂ ਜਾ ਰਹੀਆਂ ਨੇ। ਕਿੰਨਾ ਕੁ ਜ਼ਰੂਰੀ ਹੈ ਇੱਕ ਸਾਈਕੈਟ੍ਰਿਕ ਨੂੰ ਕੋਲ ਵੀ ਉਸ ਤਰ੍ਹਾਂ ਹੀ ਵਿਜ਼ਿਟ ਕਰਨਾ ਜਿੱਦਾਂ ਬਾਕੀ ਡਾਕਟਰਸ ਕੋਲ?
ਮੈਡਮ, ਲੋਕਾਂ ਨੂੰ ਇਹ ਸਮਝਣਾ ਪਏਗਾ, ਜਿਸ ਤਰ੍ਹਾਂ ਥਾਇਰਾਇਡ ਦੀ ਬਿਮਾਰੀ ਹੈ, ਸ਼ੂਗਰ ਦੀ ਬਿਮਾਰੀ ਹੈ, ਹਾਰਟ ਦੀ ਬਿਮਾਰੀ ਹੈ, ਇਸੇ ਤਰ੍ਹਾਂ ਇਹ ਮੈਂਟਲ ਡਿਸਆਰਡਰਸ ਇੱਕ ਬਿਮਾਰੀ ਹੈ। ਲੋਕਾਂ ਦੇ ਦਿਮਾਗ 'ਚ ਆਉਂਦਾ ਵੀ ਕਿਸੇ ਨੇ ਕੁਝ ਕਰਤਾ, ਕਿਸੇ ਨੇ ਕੁਝ ਕਰਾਤਾ, ਉਹ ਇਹਦੇ ਤੇ ਜ਼ਰੂਰਤ ਤੋਂ ਜ਼ਿਆਦਾ ਟੈਨਸ਼ਨ ਪੈ ਗਈ, ਜਾਂ ਡਾਕਟਰ ਸਾਹਿਬ, ਸਾਡੇ ਘਰਾਂ ਤਾਂ ਸਭ ਕੁਝ ਠੀਕ ਆ, ਪਤਾ ਨਹੀਂ ਇਹ ਕਿਉਂ ਬਿਮਾਰ ਹੋ ਗਿਆ ਜੀ। ਕਈ ਲੋਕੀ ਕਹਿੰਦੇ ਵੀ ਇਹਨਾਂ ਨੂੰ ਕੁੱਟ ਮਾਰ ਕੇ ਠੀਕ ਕਰ ਲਵਾਂਗੇ, ਕਈ ਕਹਿੰਦੇ ਬੰਨ੍ਹ ਕੇ ਕਰ ਲਾਂਗੇ। ਉਹਨਾਂ ਨੂੰ ਇਹ ਸਮਝਣਾ ਪਏਗਾ ਵੀ ਇਹ ਸਾਰੀ ਬ੍ਰੇਨ ਦੇ ਅੰਦਰ ਜਿਹੜੇ ਕੈਮੀਕਲ ਡਿਸਟਰਬੈਂਸ ਹੈ, ਇਹ ਉਹਨਾਂ ਕਰਕੇ ਹੈ। ਔਰ ਜਿਹੜੀ ਦਵਾਈਆਂ ਹੈਗੀਆਂ, ਜਿਸ ਤਰ੍ਹਾਂ ਆਮ ਆਪਾਂ ਬਾਡੀ ਦੇ ਕੈਮੀਕਲਸ ਠੀਕ ਕਰਦੇ ਹਾਂ, ਦਵਾਈਆਂ ਵੀ ਬਾਡੀ ਦੇ ਕੈਮੀਕਲਸ ਠੀਕ ਕਰਦੇ ਹਾਂ। ਥਾਇਰਾਇਡ ਲਈ ਆਪਾਂ ਜਿਵੇਂ ਥਾਇਰਾਇਡ ਦੀ ਦਵਾਈ ਦਿੰਦੇ ਹਾਂ, ਹਾਰਮੋਨ ਨੂੰ ਠੀਕ ਕਰਦੇ ਹਾਂ, ਇਸੇ ਤਰ੍ਹਾਂ ਇਹ ਜਿਹੜੀਆਂ ਇਹ ਦਵਾਈਆਂ ਹੈਗੀਆਂ, ਜਿਹੜੇ ਬ੍ਰੇਨ 'ਚ ਤਿੰਨ ਕੈਮੀਕਲਸ ਨੇ ਆਪਣੇ, ਸੈਰੋਟੋਨਿਨ, ਨੋਰ ਐਪੀਨੈਫਰਿਨ ਤੇ ਡੋਪਾਮਾਈਨ, ਜਿਨ੍ਹਾਂ ਨੂੰ ਆਪਾਂ ਹੈਪੀ ਹਾਰਮੋਨ ਕਹਿੰਦੇ ਹਾਂ। ਹਾਂ, ਬਹੁਤ ਹੁਣ ਹੋਰ ਬਹੁਤ ਸਾਰੇ ਕੈਮੀਕਲਸ ਦੇ ਰਿਸਰਚ ਆ ਰਹੇ। ਇਹ ਦਵਾਈਆਂ ਇਹਨਾਂ ਕੈਮੀਕਲਸ ਤੇ ਕੰਮ ਕਰਦੀਆਂ। ਇਹ ਤੁਹਾਡੇ ਨਾਰਮਲੀ ਸਾਰਿਆਂ ਦੇ ਸਰੀਰ 'ਚ ਨੇ, ਪਰ ਇੱਕ ਕੰਮ to be or not to be, ਮੈਂ ਕਰਾਂ ਕਿ ਨਾ ਕਰਾਂ, ਜਦੋਂ ਮਰੀਜ਼ ਇਸ ਦੁਵਿਧਾ 'ਚ ਫਸ ਜਾਂਦਾ ਨਾ, this is chemical imbalance.
Okay, ਜਿਹੜੇ ਸਾਈਕੈਟ੍ਰਿਕ ਉਹਨਾਂ ਕੈਮੀਕਲ ਇੰਬੈਲੈਂਸ ਨੂੰ ਹੀ
ਉਹਨੂੰ ਆਪਾਂ ਬੈਲੈਂਸ ਕਰਨਾ ਜੀ, ਉਹਨਾਂ ਨੂੰ ਹੀ ਬੈਲੈਂਸ ਕਰਨਾ ਹੈ, ਪਰ ਜ਼ਰੂਰਤ ਹੈ ਲੋਕਾਂ ਨੂੰ ਜਾਗਣ ਦੀ ਜੀ, ਵੀ ਸਮਝਣ ਦੀ। ਲੋਕਾਂ ਦੇ ਦਿਮਾਗ 'ਚ ਇਹ ਇੱਕ ਬਹੁਤ ਬੜਾ ਡਰ ਹੈ ਵੀ ਸਾਨੂੰ ਜੀ ਲੋਕੀ ਕਹਿੰਦੇਗੇ ਪਾਗਲਾਂ ਵੀ ਪਾਗਲ ਹੋ ਗਏ।
ਪਾਗਲ ਹੋ ਗਿਆ ਜੀ।
ਜਦ ਕਿ ਪਾਗਲ ਨਹੀਂ ਜੀ, ਉਹ ਟਰਮੀਨੋਲੋਜੀ ਖਤਮ ਹੋ ਗਈ ਹੈ ਜੀ।
ਔਰ ਜਿਵੇਂ ਇੱਕ ਸਰੀਰ ਦੀ ਪ੍ਰੋਬਲਮ ਹੋਵੇ, ਇੱਕ problem।
ਉਸ ਤਰ੍ਹਾਂ ਇੱਕ ਮਾਨਸਿਕ ਹੈ। ਔਰ ਜਦ ਤੱਕ ਤੁਸੀਂ ਮਨ ਤੋਂ, ਆਪਣੇ ਦਿਮਾਗ ਤੋਂ ਤੁਸੀਂ ਜਦ ਤੱਕ ਸਵਸਥ ਨਹੀਂ ਹੋਗੇ, ਅਗਰ ਵਰਲਡ ਥੀਮ ਵੀ ਲਿੱਤਾ ਜਾਵੇ, ਉਹਦੇ ਵਿੱਚ ਇਹ ਹੈ ਵੀ ਤੁਹਾਡਾ ਜਿਹੜਾ ਮਾਨਸਿਕ ਸੰਤੁਲਨ ਹੈ, ਸਭ ਤੋਂ ਪਹਿਲਾਂ ਠੀਕ ਹੈ। ਜਦੋਂ ਤੁਹਾਡਾ ਮਾਨਸਿਕ ਸੰਤੁਲਨ ਠੀਕ ਹੈ ਤਾਂ ਤੁਸੀਂ ਇੱਕ ਅੱਛੀ ਜ਼ਿੰਦਗੀ ਜੀ ਸਕਦੇ ਹੋ।
Naturally ਤੁਹਾਡੀ
ਅਗਰ ਤੁਹਾਡੇ ਦਿਮਾਗ ਤੇ ਸਟ੍ਰੈਸ ਹੈ, ਤੁਸੀਂ 5 ਸਟਾਰ ਵੀ ਖਾਣਾ ਖਾਣ ਜਾਓ, ਤੁਸੀਂ ਉਹਨੂੰ ਨਹੀਂ ਇੰਜੋਏ ਕਰ ਸਕਦੇ। ਇਸ ਲਈ ਸਮਝਣ ਦੀ ਲੋੜ ਹੈ ਵੀ ਜਿਹੜੀ ਮਾਨਸਿਕ ਬਿਮਾਰੀਆਂ ਨਾਰਮਲ ਬਿਮਾਰੀਆਂ ਵਾਂਗੂ ਬਿਮਾਰੀਆਂ, ਔਰ ਇਹਨਾਂ ਨੂੰ ਆਪਾਂ ਇਗਨੋਰ ਨਹੀਂ ਕਰਨਾ ਚਾਹੀਦਾ। ਟਾਈਮਲੀ ਇਹਨਾਂ ਦਾ ਟ੍ਰੀਟਮੈਂਟ ਲੈਣਾ ਚਾਹੀਦਾ। ਟਾਈਮਲੀ ਟ੍ਰੀਟਮੈਂਟ ਕਰਕੇ ਆਪਣੇ ਡਾਕਟਰ ਨੂੰ ਕੰਸਲਟ ਕਰੋ। ਅਗਰ ਕੋਈ ਦਿੱਕਤ ਵੀ ਆਉਂਦੀ ਹੈ, ਇਨਫੈਕਟ ਤੁਸੀਂ ਆਪਣੇ ਡਾਕਟਰ ਕੋਲ ਜਾਓ, ਉਹਨੂੰ ਪੁੱਛੋ ਜੀ ਇਹ ਬਿਮਾਰੀ ਕੀ ਹੈ। ਹਾਂ, ਸਾਰੇ ਡਾਕਟਰ ਪੇਸ਼ੈਂਟਸ ਨੂੰ ਸਮਝਾਉਂਦੇ ਨੇ ਬਿਮਾਰੀ ਬਾਰੇ, ਕਿੰਨਾ ਚਿਰ ਟ੍ਰੀਟਮੈਂਟ ਚੱਲਣੀ, ਕੁਝ ਵੀ, ਤਾਂ ਠੀਕ ਹੋ ਜਾਂਦੇ ਨੇ। ਔਰ ਹਰ ਜਗ੍ਹਾ ਸਾਈਕੈਟ੍ਰਿਸਟ ਅਵੇਲੇਬਲ ਨੇ ਜੀ।
ਸਪੈਸ਼ਲੀ ਇਹ ਨਹੀਂ ਕਿ ਪੇਸ਼ੈਂਟ ਜਾਏ, ਕਿਉਂਕਿ ਪੇਸ਼ੈਂਟ ਨੂੰ ਤਾਂ ਕਈ ਵਾਰੀ ਪਤਾ ਹੀ ਨਹੀਂ ਹੁੰਦਾ।
ਨਹੀਂ ਪਤਾ ਲੱਗਦਾ। ਹਾਂ, ਅਟੈਂਡੈਂਟ ਆ ਕੇ ਗੱਲ ਕਰ ਸਕਦਾ ਹੈ। ਕਿਸੇ ਕਹਿੰਦੇ ਜੀ ਡਾਕਟਰ ਸਾਹਿਬ, ਅਸੀਂ ਤਾਂ ਤਾਂ ਨਹੀਂ ਆਏ ਜੀ, ਸਾਡਾ ਪੇਸ਼ੈਂਟ ਨਹੀਂ ਆਂਦਾ ਸੀ। ਪਰ ਅਗਰ ਅਟੈਂਡੈਂਟ ਜਾ ਕੇ ਡਾਕਟਰ ਨਾਲ ਗੱਲ ਕਰੇ ਤੇ ਦੱਸੇ ਜੀ ਅਸੀਂ ਆਪਣੇ ਮਰੀਜ਼ ਨੂੰ ਕਿਸ ਤਰ੍ਹਾਂ ਦੱਸੀਏ ਜਾਂ ਤੁਸੀਂ ਸਾਨੂੰ ਗਾਈਡ ਕਰੋ, ਤਾਂ ਡਾਕਟਰ ਸਾਰੇ ਹੀ ਗਾਈਡ ਕਰਦੇ ਜੀ।
ਵੀ ਇਸੇ ਤਰ੍ਹਾਂ ਕਰਕੇ ਹੋਣਾ।
ਬਿਲਕੁਲ ਠੀਕ ਹੈ।
ਹੁਣ ਸਾਡੇ ਸੈਂਟਰ 'ਚ ਵੀ ਅਸੀਂ ਜਿਸ ਤਰ੍ਹਾਂ ਹੁਣ
ਹਾਂਜੀ, ਡਾਕਟਰ ਨੇ ਤਾਂ ਆਪਣਾ ਪੇਸ਼ੈਂਟ ਠੀਕ ਚਾਹੀਦਾ।
ਬਿਲਕੁਲ ਠੀਕ ਕਰਨਾ ਜੀ, ਇਸੇ ਲਈ ਕਰਦੇ।
ਤਾਂ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਿਹਾ ਟ੍ਰੀਟਮੈਂਟ, ਪਹਿਲੇ ਤਾਂ ਕੋਈ ਵੀ ਜਿਹੜੀ ਦਿਮਾਗੀ ਜਿਹੜੀ ਪ੍ਰੋਬਲਮ ਹੈ, ਉਹਦਾ ਕੋਈ ਟੈਸਟ ਨਹੀਂ ਹੁੰਦਾ, ਉਹ ਜਸਟ ਆਬਜ਼ਰਵੇਸ਼ਨ ਤੇ ਹੀ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ। ਪੇਸ਼ੈਂਟ ਦੀ ਡਿਟੇਲਡ ਹਿਸਟਰੀ, ਇਵੈਲੂਏਸ਼ਨ, ਪੇਸ਼ੈਂਟ ਦੀ ਸਿੰਪਟੋਮੈਟੋਲੋਜੀ, ਅਟੈਂਡੈਂਟਸ ਤੋਂ ਤੁਸੀਂ ਲੈ ਕੇ, ਹਾਂ, ਬਹੁਤ ਸਾਰੇ ਸਕੇਲਸ ਅਵੇਲੇਬਲ ਨੇ। ਫੋਰ ਐਗਜ਼ਾਮਪਲ, ਅਗਰ ਤੁਹਾਨੂੰ ਕੀ ਲੱਗਦਾ, ਅਗਲਾ ਕਹਿੰਦਾ ਜੀ ਡਾਕਟਰ ਸਾਹਿਬ ਸਾਨੂੰ ਨਹੀਂ ਲੱਗਦਾ, ਤਾਂ ਸਕੇਲਸ ਅਵੇਲੇਬਲ ਨੇ ਜਿਨ੍ਹਾਂ ਤੋਂ ਤੁਸੀਂ ਟੈਸਟ ਕੀਤਾ ਜਾਂਦਾ ਹੈ, ਪੇਸ਼ੈਂਟ ਨੂੰ ਦੱਸਿਆ ਜਾਂਦਾ ਹੈ ਵੀ ਇਹ ਡਿਫਰੈਂਟ ਸਕੇਲਸ ਨੇ ਜੀ। ਜਿਸ ਤਰ੍ਹਾਂ ਬਲੱਡ ਟੈਸਟ ਨੇ, ਸਾਈਕੈਟਰੀ ਦੇ ਅੰਦਰ ਸਕੇਲਸ ਨੇ ਜੀ।
ਉਹ ਵੀ ਕੁਐਸਚਨਸ ਫਾਰਮ?
ਹਾਂ, ਕੁਐਸਚਨ ਫਾਰਮਸ ਦੇ ਵਿੱਚ ਹੁੰਦੇ ਨੇ, ਤੁਸੀਂ ਪੇਸ਼ੈਂਟ ਤੋਂ ਪੁੱਛ ਕੇ ਰਿਸਰਚ ਪਰਪਸ ਲਈ ਯੂਜ਼ ਕੀਤੇ ਜਾਂਦੇ ਨੇ। ਹਾਂ, ਇੱਕ ਅੱਛੀ ਇਵੈਲੂਏਸ਼ਨ ਪੇਸ਼ੈਂਟ ਦੀ, ਪੇਸ਼ੈਂਟ ਨਾਲ ਗੱਲਬਾਤ, ਕੰਡਿਊਸਿਵ ਐਨਵਾਇਰਮੈਂਟ 'ਚ ਪੇਸ਼ੈਂਟ ਨੂੰ ਇਹ ਸਮਝਾਉਣਾ ਜ਼ਰੂਰੀ ਹੈ ਵੀ ਜੋ ਕੁਝ ਸਾਨੂੰ ਦੱਸ ਰਹੇ ਨਾ, ਇਹ ਸੀਕ੍ਰੇਟ ਹੈ।
ਠੀਕ ਹੈ।
ਕਿਉਂਕਿ ਡਾਕਟਰ ਪੇਸ਼ੈਂਟ ਦੇ ਵਿੱਚ ਇੱਕ ਥੈਰਾਪਿਊਟਿਕ ਰਿਲੇਸ਼ਨਸ਼ਿਪ ਬਣਨਾ ਜ਼ਰੂਰੀ ਹੈ। ਪੇਸ਼ੈਂਟ ਕਿਸੇ ਵੇਲੇ ਇਸ ਲਈ ਨਹੀਂ ਗੱਲ ਕਰਦਾ ਵੀ ਯਾਰ ਡਾਕਟਰ ਮੇਰੇ ਬਾਰੇ ਚਾਰ ਬੰਦੇ, ਜਦ ਕਿ ਡਾਕਟਰ ਹਰ ਪ੍ਰੋਫੈਸ਼ਨ ਵਾਈਜ਼ ਸੀਕ੍ਰੇਸੀ ਰੱਖਦਾ। ਜਿਵੇਂ ਜਿਵੇਂ ਸੈਕਸ਼ੂਅਲ ਆਬਸੈਸ਼ਨਸ ਨੇ, ਲੋਕੀ ਡਰਦੇ ਮਾਰੇ ਨਹੀਂ ਜਾਂਦੇ, ਹਨਾ, ਅੰਦਰ ਹੀ ਅੰਦਰ ਘੁੱਟਦੇ ਰਹਿੰਦੇ, ਸਮਾਜ ਕੀ ਕਹੇਗਾ, ਲੋਕ ਕੀ ਕਹਿਣਗੇ, ਮੇਰੇ ਪਰਿਵਾਰ ਦੇ ਕੀ ਕਹਿਣਗੇ। ਬਟ ਡਾਕਟਰ ਕਦੀ ਨਹੀਂ ਦੱਸਦਾ। ਡਾਕਟਰ ਇੱਕ ਉਹਨੂੰ ਸਾਇੰਟੀਫਿਕ ਵੇ ਨਾਲ ਹੀ ਅਟੈਂਡੈਂਟ ਨੂੰ ਸਮਝਾਉਂਦਾ ਜੀ।
ਔਰ ਇਹ ਇੰਨੀ ਕਿਤੇ ਸੀਕ੍ਰੇਟ ਰੱਖਣਾ ਜਿਹੜਾ ਇੱਕ ਬਹੁਤ psychiatric
ਬਿਲਕੁਲ ਜ਼ਰੂਰੀ ਹੈ ਜੀ, ਡਾਕਟਰ ਕਦੀ ਵੀ ਡਿਸਕਲੋਜ਼ ਨਹੀਂ ਕਰਦਾ ਜੀ।
ਅੱਛਾ ਡਾਕਟਰ ਸਾਹਿਬ, ਜਿਵੇਂ ਤੁਸੀਂ ਟ੍ਰੀਟਮੈਂਟ ਦੀ ਗੱਲ ਕੀਤੀ ਕਿ ਮੈਡੀਸਨ ਦਿੰਦੇ ਆ ਜਾਂ ਸਭ ਕੁਝ ਹੋਰ ਵੀ ਮਤਲਬ ਹੈਗੇ, ਮੈਡੀਸਨ ਤੋਂ ਇਲਾਵਾ ਵੀ ਕੁਝ ਵੇ ਹੈ ਜਿਹਦੇ ਨਾਲ ਆਪਾਂ OCD ਨੂੰ ਠੀਕ ਕਰ ਸਕਦੇ?
ਮੈਡਮ, ਦੇਖੋ, ਜਦੋਂ ਐਕਿਊਟ ਐਂਗਜ਼ਾਇਟੀ ਹੈ ਨਾ ਜੀ, ਇੱਕ ਪੇਸ਼ੈਂਟ ਬਹੁਤ ਐਂਗਜ਼ਾਇਟੀ ਦੇ ਵਿੱਚ ਹੈ, ਤੁਸੀਂ ਪਹਿਲਾਂ ਉਹਨੂੰ ਐਂਗਜ਼ਾਇਟੀ ਰਿਲੀਵ ਕਰੋਗੇ। ਅਟੈਂਡੈਂਟ ਕਿਸੇ ਵੇਲੇ ਆ ਕੇ ਕਹਿੰਦੇ, ਡਾਕਟਰ ਸਾਹਿਬ, ਇਹਦੀ ਕਾਉਂਸਲਿੰਗ ਕਰੋ। ਜਿਹੜਾ ਪੇਸ਼ੈਂਟ ਪਹਿਲਾਂ ਹੀ ਇੰਨਾ ਡਿਸਟ੍ਰੈਸ ਹੈ, ਤੁਸੀਂ ਉਹਦੇ ਨਾਲ ਕਿਸ ਤਰ੍ਹਾਂ ਕਾਉਂਸਲਿੰਗ ਕਰੋਗੇ, ਹਨਾ? ਇੱਕ ਬੜੀ ਮਿਥ ਹੈ ਜੀ, ਇਹਦੀ ਕਾਉਂਸਲਿੰਗ ਕਰ ਦਿਓ ਜੀ। ਪਹਿਲਾਂ ਬਿਮਾਰੀ ਨੂੰ ਸਮਝੋ, ਉਹਦੀ ਗ੍ਰੈਵਿਟੀ ਨੂੰ ਸਮਝੋ।
ਪਹਿਲੇ ਉਹ ਸੁਣਨ ਦੇ ਮੋਡ
ਪਹਿਲਾਂ ਸੁਣਨ ਦੇ ਮੋਡ ਤਾਂ ਹੈ ਨਾ, ਫਿਰ ਉਸ ਤੋਂ ਬਾਅਦ ਹੀ ਆਪਾਂ ਜਦੋਂ ਪੇਸ਼ੈਂਟ ਰਿਸੈਪਟਿਵ ਹੋ ਜਾਂਦਾ ਹੈ, ਪੇਸ਼ੈਂਟ ਉਹ ਚੀਜ਼ਾਂ ਕਰ ਪਾਉਂਦਾ ਹੈ ਜੋ ਡਾਕਟਰ ਨੂੰ ਕਰਾਉਣਾ ਚਾਹੁੰਦਾ ਹੈ, ਫਿਰ ਹੀ ਆਪਾਂ ਬਿਹੇਵੀਅਰ ਥੈਰੇਪੀ ਜਾਂ ਕੋਗਨੀਟਿਵ ਬਿਹੇਵੀਅਰ ਥੈਰੇਪੀ ਪੇਸ਼ੈਂਟ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂ, ਚਾਹੇ ਯੋਗਾ, ਮੈਡੀਟੇਸ਼ਨ, ਵਾਕ, ਅੱਛੇ ਫਰੂਟਸ, ਵੈਜੀਟੇਬਲਸ, ਜਿਨ੍ਹਾਂ ਤੋਂ ਇਹ ਕੈਮੀਕਲਸ ਮਿਲਦੇ ਨੇ, ਇਹ ਬਾਡੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੁਸੀਂ ਜਿਹੜੇ ਉਹ ਤਿੰਨ ਹੈਪੀ ਹਾਰਮੋਨ
ਹੈਪੀ ਹਾਰਮੋਨਸ ਕਹਿੰਦੇ ਨੇ, ਇਹ ਆਪਾਂ ਨੂੰ ਫਰੈਸ਼ ਫਰੂਟਸ, ਵੈਜੀਟੇਬਲਸ ਤੋਂ, almond, honey, milk, natural source, yoga, meditation, walk, ਇਹ ਸਾਰੇ ਨੈਚੁਰਲ ਸੋਰਸਿਸ ਨੇ ਜਿਨ੍ਹਾਂ ਨਾਲ ਠੀਕ ਕੀਤਾ ਜਾਂਦਾ। ਬਟ ਜਦੋਂ ਬਿਮਾਰੀ ਆ ਗਈ ਜੀ, ਉਦੋਂ ਇੱਕ ਵਾਰੀ ਤਾਂ ਤੁਹਾਨੂੰ ਦਵਾਈ ਲੈਣੀ ਹੀ ਪਏਗੀ ਜੀ।
ਦਵਾਈ ਲੈਣੀ ਪਏਗੀ। ਔਰ ਉਸ ਤੋਂ ਬਾਅਦ ਜਿੱਦਾਂ ਤੁਸੀਂ ਕਿਹਾ ਕਿ ਕਈ ਵਾਰੀ ਇੱਕ ਮਹੀਨਾ ਦਵਾਈ ਖਾਣੀ ਪੈਂਦੀ, ਕਈ ਵਾਰੀ 5 ਮਹੀਨੇ, ਕਈ ਵਾਰੀ ਥੋੜਾ ਜ਼ਿਆਦਾ ਟਾਈਮ, ਫਿਰ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ
ਉਹਨਾਂ ਨੂੰ ਹੌਲੀ ਹੌਲੀ ਕਰਕੇ ਵਿਡਰਾ ਕਰ ਲੈਂਦੇ ਜਦੋਂ ਪੇਸ਼ੈਂਟ ਨੂੰ ਸਿੰਪਟਮਸ ਠੀਕ ਹੋ ਲੈਂਦੇ ਨੇ, ਫਿਰ ਉਹਨਾਂ ਨੂੰ ਨੈਚੁਰਲ ਵੇ ਸਿਖਾਏ ਜਾਂਦੇ ਨੇ ਤਾਂ ਕਿ ਉਸ ਨੂੰ ਅਡੈਪਟ ਕਰਨ, ਫਿਰ ਠੀਕ ਹੋ ਜਾਂਦੇ ਨੇ।
ਆਉਂਦੇ ਹੋ।
ਲੋਕੀ ਜਿਵੇਂ ਕਹਿੰਦੇ ਆ ਵੀ ਸਾਰੀ ਜ਼ਿੰਦਗੀ ਲਈ ਬਿਮਾਰੀ ਲੱਗ ਗਈ। ਅਗਰ ਪੇਸ਼ੈਂਟ ਕੁਝ ਕਰੇਗਾ ਹੀ ਨਹੀਂ ਜੀ ਜੋ ਡਾਕਟਰ ਸਮਝਾਏਗਾ, ਤਾਂ ਫਿਰ ਚਾਂਸਸ ਆਫ ਰਿਲੈਪਸ ਤਾਂ ਵਧਣੇ ਹੀ ਵਧਣੇ ਆ ਜੀ। ਹਾਂਜੀ।
ਡਾਕਟਰ ਸਾਹਿਬ, ਦਰਸ਼ਕਾਂ ਨੂੰ, ਜਿਹੜੇ ਕੋਈ ਸਾਡੇ ਪੇਸ਼ੈਂਟ ਨੇ ਜਾਂ ਪੇਸ਼ੈਂਟ ਦੇ ਅਟੈਂਡੈਂਟ ਨੇ, ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਜਿਸ ਤਰ੍ਹਾਂ ਆਮ ਦਿਮਾਗੀ ਬਿਮਾਰੀਆਂ, ਇਹਦੇ ਵਰਗੇ ਹੀ OCD ਯਾਨੀ ਵਹਿਮ ਦੀ ਬਿਮਾਰੀ, ਯਾਨੀ ਆਬਸੈਸਿਵ ਕੰਪਲਸਿਵ ਡਿਸਆਰਡਰ ਇੱਕ ਬਿਮਾਰੀ ਹੈ ਜਿਹਦਾ ਇਲਾਜ ਸਾਇੰਟੀਫਿਕ ਤਰੀਕੇ ਨਾਲ ਸੰਭਵ ਹੈ।
ਇਹ ਇੱਕ ਬਿਮਾਰੀ ਕਿਸੇ ਵੀ ਕਿਸੇ ਦੇ ਕੀਤੇ ਕਰਾਏ ਜਾਂ ਆਦਤ ਨਹੀਂ ਹੈ। ਇਹ ਬ੍ਰੇਨ 'ਚ ਕੈਮੀਕਲ ਇੰਬੈਲੈਂਸ ਨੇ ਜਿੰਨਾ ਵਜ੍ਹਾ ਕਰਕੇ ਇਹ ਬਿਮਾਰੀ ਹੁੰਦੀ ਹੈ। ਅਗਰ ਤੁਸੀਂ ਆਪਣੇ ਸਾਈਕੈਟ੍ਰਿਸਟ ਨੂੰ ਮਿਲੋਗੇ ਤਾਂ ਤੁਹਾਡੀ ਇਹ ਸਾਰੀਆਂ ਬਿਮਾਰੀਆਂ ਦਾ ਹੱਲ ਹੋ ਜਾਂਦਾ ਹੈ। ਕਦੇ ਵੀ ਬਿਮਾਰੀ ਤੋਂ ਡਰਨਾ ਨਹੀਂ ਚਾਹੀਦਾ। ਬਿਮਾਰੀ ਦਾ ਇਲਾਜ ਸੰਭਵ ਹੈ। ਜ਼ਰੂਰਤ ਹੈ ਸਮੇਂ ਸਿਰ ਜਾਗਣ ਦੀ, ਸਮੇਂ ਸਿਰ ਡਾਕਟਰ ਨੂੰ ਕੰਸਲਟ ਕਰਨ ਦੀ ਤੇ ਆਪਣੀ ਪ੍ਰੋਬਲਮ ਡਾਕਟਰ ਨੂੰ ਦੱਸਣ ਦੀ।
ਜੀ ਬਿਲਕੁਲ, ਹਰ ਬਿਮਾਰੀ ਦਾ ਇਲਾਜ ਹੈ। ਜਿਵੇਂ ਬਾਕੀ ਬਿਮਾਰੀ ਦਾ ਇਲਾਜ ਹੈ, ਐਦਾਂ ਹੀ OCD ਵੀ ਇੱਕ ਵਹਿਮ ਦੀ ਬਿਮਾਰੀ ਜਿਹਦਾ ਇਲਾਜ ਹੈ। ਸਮਝਣ ਦੀ ਜ਼ਰੂਰਤ ਹੈ ਕਿ ਕਿਸ ਪੇਸ਼ੈਂਟ ਨੂੰ ਡਾਕਟਰ ਕੋਲ ਜਾਣਾ ਚਾਹੀਦਾ ਹੈ ਔਰ ਕਿੱਦਾਂ ਇਲਾਜ ਦੀ ਜ਼ਰੂਰਤ ਹੈ, ਔਰ ਇਸ ਲਈ ਦਿਮਾਗੀ ਡਾਕਟਰ ਕੋਲ ਜਾਣਾ ਕੋਈ ਇੱਕ ਸ਼ਰਮ ਵਾਲੀ ਜਾਂ ਇੱਕ ਸੁਸਾਇਟੀ ਕੀ ਕਹੇਗੀ, ਉਹ ਇੱਕ ਮੰਨ ਕੇ ਨਹੀਂ ਜਾਣਾ ਚਾਹੀਦਾ। ਡਾਕਟਰ ਸਾਹਿਬ, ਤੁਸੀਂ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ। ਅਸੀਂ ਵੀ ਉਮੀਦ ਕਰਦੇ ਹਾਂ ਕਿ ਸਾਡੀ ਇਸ ਜਾਣਕਾਰੀ ਦਾ ਦਰਸ਼ਕ ਭਰਪੂਰ ਫਾਇਦਾ ਉਠਾਉਣਗੇ ਔਰ ਆਪਣੀ ਜ਼ਿੰਦਗੀ ਨੂੰ, ਆਪਣੀ ਲਾਈਫ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਇੰਜੋਏ ਕਰਨਗੇ। ਧੰਨਵਾਦ, ਸ਼ੁਕਰੀਆ।